ਕਿ ਹਰਸਿਮਰਤ ਕੌਰ ਬਾਦਲ ਦਾ ਜਿੱਤਣਾ ਇਸ ਵਾਰ ਓਨਾ ਵਧੀਆ ਜਾਂ ਸੌਖਾ ਨਹੀਂ ਹੈ, ਓਨਾ ਆਸਾਨ ਨਹੀਂ ਹੋਏਗਾ ਇਸ ਵਾਰ ਜਿੱਤਣਾ।
ਤੇ ਬੀਜੇਪੀ ਜਾਂ ਅਕਾਲੀ ਦਲ ਇਕੱਠੇ ਹੁੰਦੇ ਨੇ? ਜੇ ਇਕੱਠੇ ਹੁੰਦੇ ਨੇ ਤਾਂ ਇਹ ਬਠਿੰਡਾ ਸੀਟ ਹੈ ਜਾਂ ਪੰਜਾਬ ਦੀਆਂ ਕਿੰਨੀ ਸੀਟਾਂ ਕਿਸ ਦੀ ਝੋਲੀ ਪੈ ਸਕਦੀਆਂ ਨੇ?
ਜੇ ਇਕੱਠੇ ਹੋ ਜਾਂਦੇ ਨੇ ਤਾਂ ਭਵਿੱਖ ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਬਠਿੰਡਾ ਸੀਟ ਦੇ ਉੱਤੇ ਤਾਂ ਘੱਟੋ ਘੱਟ ਫਰਕ ਪਏਗਾ ਅਕਾਲੀ ਦਲ ਨੂੰ, ਅਕਾਲੀ ਦਲ ਦਾ ਜਿੱਤਣਾ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ। ਆਮ ਤੌਰ ਤੇ ਸਿਆਸਤ ਦੇ ਵਿੱਚ ਇਹ ਕੰਮ ਵੀ ਹੋ ਜਾਂਦੇ ਨੇ ਕਿ ਇੱਕ ਪਾਰਟੀ ਦਾ ਇਕੱਠ ਵਧਾਉਣ ਦੇ ਲਈ ਉਹਨਾਂ ਦਾ ਵਿਰੋਧੀ ਬੰਦੇ ਭੇਜ ਦਿੰਦਾ ਹੈ ਕਿ ਉਹਨੂੰ ਇੱਕ ਵਹਿਮ ਦੇ ਵਿੱਚ ਰਹੇ ਕਿ ਯਾਰ ਮੇਰਾ ਤਾਂ ਇਕੱਠ ਹੀ ਬਹੁਤ ਵੱਡਾ ਸੀ, ਜਾਂ ਇੱਕ ਕੋਈ ਤੀਸਰੀ ਧਿਰ ਹੈ ਉਹਨੂੰ ਡਰਾਉਣ ਵਾਸਤੇ ਵੀ ਇਹ ਕੰਮ ਚੱਲਦਾ ਰਹਿੰਦਾ ਹੈ।
ਬਿਲਕੁਲ।
ਤੇ ਇਹ ਜਿਹੜਾ ਤਖਤਾ ਪਲਟ ਹੈ ਇਹ ਜਮਾਂ ਮੌਕੇ ਤੇ ਵੀ ਹੋ ਜਾਂਦਾ, ਕਿਉਂਕਿ ਮੌਕੇ ਤੇ ਕਈ ਸੀਨੀਅਰ ਲੀਡਰ ਇੱਕ ਪਾਰਟੀ ਤੋਂ ਟੁੱਟ ਕੇ ਦੂਸਰੀ ਪਾਰਟੀ ਚਲੇ ਜਾਂਦੇ ਨੇ। ਯਾਨੀ ਕਿ ਜਦੋਂ ਤੱਕ ਵੋਟਾਂ ਨਹੀਂ ਪੈ ਜਾਂਦੀਆਂ, ਵੋਟਾਂ ਦੇ ਆਖਰੀ ਟਾਈਮ ਤੱਕ, ਇੱਕ ਦਿਨ ਪਹਿਲਾਂ ਤੱਕ ਕੁਝ ਵੀ ਹੋ ਸਕਦਾ ਹੈ। ਤਾਂ ਬਠਿੰਡਾ ਤੋਂ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀ ਸਰੂਪ ਚੰਦ ਸਿੰਗਲਾ, ਉਹਨਾਂ ਨੇ ਇੱਥੋਂ ਤੱਕ ਵੀ ਇਲਜ਼ਾਮ ਲਗਾਤਾ ਸੀ ਕਿ ਬਾਦਲ ਪਰਿਵਾਰ ਨੇ ਆਪਣਾ ਜਿਹੜਾ ਹੈਗਾ ਭਾਈ ਭਤੀਜਾਵਾਦ ਪਕਾਉਂਦੇ ਹੋਏ ਜਿਹੜੀ ਅਕਾਲੀ ਦਲ ਨੂੰ ਪੈਣ ਵਾਲੀ ਵੋਟ ਸੀ ਉਹ ਕਾਂਗਰਸ ਦੇ ਮਨਪ੍ਰੀਤ ਸਿੰਘ ਬਾਦਲ ਨੂੰ ਪਵਾਤੀ ਸੀ। ਹਾਲਾਂਕਿ ਹਾਰ ਦੋਨੋਂ ਹੀ ਗਏ, ਮਨਪ੍ਰੀਤ ਸਿੰਘ ਬਾਦਲ ਵੀ ਹਾਰ ਗਏ, ਸਰੂਪ ਸਿੰਗਲਾ ਵੀ ਹਾਰ ਗਏ। ਜਿੱਤ ਆਮ ਆਦਮੀ ਪਾਰਟੀ ਗਈ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਉਸ ਵੇਲੇ ਹਵਾ ਚੱਲੀ ਹੋਈ ਸੀ, ਬਦਲਾਅ ਦੀ ਜਿਹੜੀ ਰਾਜਨੀਤੀ ਦੀ ਗੱਲ ਹੋ ਰਹੀ ਸੀ ਉਹਨਾਂ ਟਾਈਮਾਂ ਦੇ ਵਿੱਚ, ਤਾਂ ਵੋਟਰ ਸਾਰੇ ਉਸ ਪਾਸੇ ਝੁਕੇ ਹੋਏ ਸੀਗੇ।
2024 ਲੋਕ ਸਭਾ ਚੋਣ ਦੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ। Bathinda Lok Sabha Seat ਜੋ ਕਾਫੀ ਚਰਚਿਤ ਸੀਟ ਹੈ, ਕਿਉਂਕਿ ਬਾਦਲ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਬਠਿੰਡਾ। ਸਾਡੇ ਨਾਲ ਇਸ ਵਕਤ ਮੌਜੂਦ ਨੇ ਸੀਨੀਅਰ ਪੱਤਰਕਾਰ, ਜਿਨ੍ਹਾਂ ਦਾ ਐਕਸਪੀਰੀਅੰਸ ਪਿਛਲੇ ਕਰੀਬ 24 ਤੋਂ 25 ਸਾਲਾਂ ਦਾ ਹੈ, ਛੋਟੇ ਤੋਂ ਵੱਡੇ ਇਲੈਕਸ਼ਨ ਦੇਖੇ ਨੇ, ਅੰਮ੍ਰਿਤ ਜੱਸਲ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ
ਜੋ ਹੁਣ ਇਲੈਕਸ਼ਨ ਸ਼ੁਰੂਆਤ ਹੋਣ ਲੱਗੀ ਹੈ, Bathinda Lok Sabha Seat ਪੰਜਾਬ ਦੀ ਚਰਚਿਤ ਸੀਟ ਮੰਨੀ ਜਾਂਦੀ ਹੈ, ਕਿਉਂਕਿ ਬਾਦਲ ਪਰਿਵਾਰ ਦਾ ਗੜ੍ਹ ਕਿਹਾ ਜਾਂਦਾ ਹੈ।
ਜੀ। ਬਿਲਕੁਲ ਜੀ।
ਤੇ ਹੁਣ ਬਾਦਲ ਪਰਿਵਾਰ ਦਾ ਗੜ੍ਹ ਕੀ ਇੱਥੇ ਦਮ ਦਿਖਾ ਪਾਏਗਾ, ਆਪਣੀ ਤਾਕਤ ਬਾਦਲ ਪਰਿਵਾਰ ਦਿਖਾ ਸਕੇਗਾ Bathinda Lok Sabha Seat ਤੇ?
ਤੁਸੀਂ ਕਹਿ ਸਕਦੇ ਹੋ ਕਿ ਬਾਦਲ ਪਰਿਵਾਰ ਦਾ ਗੜ੍ਹ ਹੈ, ਪਰ ਅਸਲ ਦੇ ਵਿੱਚ ਜੇ ਹੁਣ ਦੀ ਹਕੀਕਤ ਦੇਖੀ ਜਾਵੇ ਤਾਂ ਬਾਦਲ ਪਰਿਵਾਰ ਦਾ ਇਹ ਗੜ੍ਹ ਜਿਹੜਾ ਹੈਗਾ ਉਹ ਡਗਮਗਾ ਗਿਆ ਹੈ, ਹਿੱਲ ਚੁੱਕਿਆ ਇਸ ਵੇਲੇ। ਕਿਸੇ ਵੇਲੇ ਕਿਹਾ ਜਾਂਦਾ ਸੀ, ਕਿਉਂਕਿ ਬਾਦਲ ਪਿੰਡ ਇੱਥੋਂ ਕਰੀਬ 30 ਕਿਲੋਮੀਟਰ ਰਹਿ ਜਾਂਦਾ ਬਠਿੰਡਾ ਤੋਂ, ਬਠਿੰਡਾ ਸ਼ਹਿਰ ਤੋਂ ਰਹਿ ਜਾਂਦਾ ਹੈ, ਤੇ ਬਾਦਲ ਦਾ ਜਿਹੜਾ ਇਲਾਕਾ ਹੈ ਉਹ ਵੀ ਇਸ ਜਿਹੜਾ ਲੋਕ ਸਭਾ ਦੀ ਕਨਸਟੀਚੁਐਂਸੀ ਹੈ ਉਹਦੇ ਵਿੱਚ ਸ਼ਾਮਲ ਕੀਤਾ ਹੋਇਆ ਹੈ, ਇਸ ਹਲਕੇ ਦਾ ਹਿੱਸਾ ਹੈ ਉਹ ਲੰਬੀ। ਇਸ ਕਰਕੇ ਇਹ ਮੰਨਿਆ ਜਾਂਦਾ ਸੀ ਕਿ ਬਾਦਲਾਂ ਦਾ ਜਿਹੜਾ ਦਿਨ ਰਾਤ ਜਿਹੜਾ ਆਉਣ ਜਾਣ ਹੈ ਬਠਿੰਡੇ ਹੈ, ਜੇ ਉਹਨਾਂ ਨੇ ਸ਼ਾਪਿੰਗ ਵੀ ਕਰਨੀ ਹੈ ਤਾਂ ਬਠਿੰਡੇ ਆਉਂਦੇ ਆ, ਜੇ ਉਹਨਾਂ ਨੇ ਫਿਲਮ ਵੀ ਦੇਖਣੀ ਹੈ ਤਾਂ ਬਠਿੰਡੇ ਆਉਂਦੇ ਆ। ਇਸ ਕਰਕੇ ਇਸ ਨੂੰ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ। ਪਰ ਜਿਵੇਂ ਆਪਾਂ ਪਿਛਲੀਆਂ ਚੋਣਾਂ ਦੇ ਉੱਪਰ ਜੇਕਰ ਨਿਗਾਹ ਮਾਰਦੇ ਹਾਂ, ਪਿਛਲੀਆਂ ਆਪਾਂ ਵਿਧਾਨ ਸਭਾ ਚੋਣਾਂ 'ਤੇ ਨਿਗਾਹ ਮਾਰੀਏ ਜਾਂ ਬਠਿੰਡਾ ਕਾਰਪੋਰੇਸ਼ਨ ਚੋਣਾਂ 'ਤੇ ਨਿਗਾਹ ਮਾਰੀਏ, ਜਾਂ ਅਸੀਂ ਪਿਛਲੀਆਂ ਛੋਟੀਆਂ ਵੱਡੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੈਗੀਆਂ ਨੇ, ਉਹਨਾਂ ਸਾਰਿਆਂ ਤੇ ਨਿਗਾਹ ਮਾਰੀਏ ਤਾਂ ਸਾਨੂੰ ਇਹ ਜਿਹੜਾ ਗੜ੍ਹ ਹੈ ਉਹ ਹਿੱਲਿਆ ਹੋਇਆ ਨਜ਼ਰ ਆ ਰਿਹਾ। ਇਸ ਵੇਲੇ ਜਿਹੜਾ ਤੁਸੀਂ ਇਹ ਗੱਲ ਕਹਿਣੀ ਠੀਕ ਨਹੀਂ ਹੈਗੀ ਮੇਰੇ ਖਿਆਲ ਦੇ ਵਿੱਚ ਕਿ ਬਾਦਲਾਂ ਦਾ ਗੜ੍ਹ ਹੈ, ਗੜ੍ਹ ਸੀ। ਤੁਸੀਂ ਇਹ ਕਹਿ ਸਕਦੇ ਹੋ ਕਿ ਗੜ੍ਹ ਸੀ। ਸਾਲ 2017 ਤੱਕ ਜਦੋਂ ਤੱਕ ਇਹਨਾਂ ਦਾ ਰਾਜ ਸੀ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਸਰਕਾਰ ਸੀ ਬਾਦਲ ਸਾਹਿਬ ਦੀ, ਸੀਨੀਅਰ ਬਾਦਲ ਸਾਹਿਬ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ ਉਹ ਮੁੱਖ ਮੰਤਰੀ ਹੁੰਦੇ ਸੀ, ਉਸ ਵੇਲੇ ਤੱਕ ਜਿਹੜੀ ਹੈਗੀ ਆ ਪੂਰੀ ਚੜ੍ਹਾਈ ਦੀ ਸੀ ਬਠਿੰਡਾ ਦੇ ਵਿੱਚ। ਉਸ ਤੋਂ ਬਾਅਦ ਜਦੋਂ ਬਠਿੰਡਾ ਸ਼ਹਿਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਜਿਵੇਂ ਹੀ ਅਕਾਲੀ ਦਲ ਦੀ ਸਰਕਾਰ ਜਾਂਦੀ ਹੈ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ। ਉਸ ਦੌਰਾਨ ਵੀ ਚਲੋ ਕਾਂਗਰਸ ਦੀ ਸਰਕਾਰ ਦੇ ਦੌਰਾਨ ਵੀ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਰਕਾਰ ਸੀ, ਉਸ ਸਮੇਂ ਦੇ ਦੌਰਾਨ ਵੀ ਜਿਹੜਾ ਅਕਾਲੀਆਂ ਦੀ ਕਾਫੀ ਮਜ਼ਬੂਤ ਪਕੜ ਹੈਗੀ ਸੀ ਬਠਿੰਡਾ ਦੇ ਵਿੱਚ, ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਗੱਲ ਕਰੀਏ। ਪਰ ਜਿਵੇਂ ਹੀ ਆਮ ਆਦਮੀ ਪਾਰਟੀ ਦਾ ਪ੍ਰਭਾਵ ਪੰਜਾਬ ਦੇ ਵਿੱਚ ਵਧਣਾ ਸ਼ੁਰੂ ਹੋਇਆ ਤਾਂ ਇਹਨਾਂ ਦੀ ਜਿਹੜੀ ਹੈਗੀ ਆ ਪਕੜ ਘਟਦੀ ਚਲੀ ਗਈ, ਘਟਦੀ ਚਲੀ ਗਈ। ਜੇ ਅਸੀਂ ਪਿਛਲੀਆਂ ਚੋਣਾਂ ਦੇ ਉੱਤੇ ਨਿਗਾਹ ਮਾਰਦੇ ਹਾਂ ਤਾਂ ਸਾਲ 2009 ਦੇ ਵਿੱਚ ਜਿਹੜੀਆਂ 15ਵੀਆਂ ਲੋਕ ਸਭਾ ਚੋਣਾਂ ਸੀਗੀਆਂ, ਉਹਨਾਂ ਦੇ ਵਿੱਚ ਹਰਸਿਮਰਤ ਕੌਰ ਬਾਦਲ ਜਿਹੜੇ ਕਿ ਬਾਦਲ ਪਰਿਵਾਰ ਦੇ ਨੂੰਹ ਹੈ, ਉਹਨਾਂ ਨੇ ਪਹਿਲੀ ਵਾਰ ਚੋਣ ਲੜੀ ਸੀ। ਉਹ ਉਸ ਦੌਰਾਨ ਉਹਨਾਂ ਨੇ ਕਰੀਬ 1,20,000 ਜਿਹੜੀਆਂ ਵੋਟਾਂ ਹੈਗੀਆਂ ਨੇ ਉਸ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਉਸ ਵੇਲੇ ਸਰਕਾਰ ਹੁੰਦੀ ਸੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਵੀ ਸਰਕਾਰ ਹੈਗੀ ਸੀ ਅਕਾਲੀ ਦਲ ਦੀ, ਜਦੋਂ ਅਗਲੀਆਂ ਚੋਣਾਂ ਆਈਆਂ ਸਾਲ 2014 ਦੇ ਵਿੱਚ, ਤੇ ਉਸ ਵੇਲੇ ਜਿਹੜਾ ਮੁਕਾਬਲੇ ਦੇ ਵਿੱਚ ਸੀ, ਮੁਕਾਬਲੇ ਦੇ ਵਿੱਚ ਵੀ ਉਹਨਾਂ ਦਾ ਬਾਦਲ ਪਰਿਵਾਰ ਦਾ ਹੀ ਮੁੰਡਾ ਕਹਿ ਸਕਦੇ ਹੋ ਤੁਸੀਂ, ਬਾਦਲ ਇਹਨਾਂ ਦਾ ਚਾਚੇ ਤਾਇਆਂ ਦੇ ਵਿੱਚੋਂ ਇਹਨਾਂ ਦੇ ਦਿਓਰ ਲੱਗਦੇ ਨੇ ਮਨਪ੍ਰੀਤ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਦੇ। ਤਾਂ ਉਹਨਾਂ ਨੇ ਉਸ ਵੇਲੇ ਚੋਣ ਲੜੀ ਸੀ ਮੁਕਾਬਲੇ ਦੇ ਵਿੱਚ ਇਹਨਾਂ ਦੇ। ਤਾਂ ਉਸ ਦੌਰਾਨ ਆਮ ਆਦਮੀ ਪਾਰਟੀ ਦੀ ਐਂਟਰੀ ਪੰਜਾਬ ਦੇ ਵਿੱਚ ਹੋ ਚੁੱਕੀ ਸੀ। ਤਾਂ ਉਸ ਵੇਲੇ ਵੀ ਜਿਹੜਾ ਉਹ ਜਿੱਤ ਦਾ ਜਿਹੜਾ ਮਾਰਜਨ ਸੀ, ਜਿੱਤ ਭਾਵੇਂ ਗਏ ਸੀ ਹਰਸਿਮਰਤ ਕੌਰ ਬਾਦਲ ਜਿੱਤ ਗਏ ਸੀ, ਉਸ ਤੋਂ ਬਾਅਦ ਮੰਤਰੀ ਵੀ ਰਹੇ ਨੇ ਜਿੱਤਣ ਤੋਂ ਬਾਅਦ, ਤਾਂ ਜਿਹੜਾ ਉਹ ਜਿੱਤ ਦਾ ਮਾਰਜਨ ਸੀ ਉਸ ਵੇਲੇ ਉਹ 1,20,000 ਤੋਂ ਘੱਟ ਕੇ ਸਿੱਧਾ ਕਰੀਬ 19,000 ਤੇ ਰਹਿ ਗਿਆ ਸੀ, ਯਾਨੀ ਕਿ 1 ਲੱਖ ਦਾ ਸਿੱਧਾ ਟੋਟਾ ਵਿੱਚ ਪੈ ਗਿਆ ਸੀ ਉਸ ਦੇ। ਤਾਂ ਤੁਸੀਂ ਉਹ ਇਹ ਤੁਹਾਨੂੰ ਸਮਝਣਾ ਪਏਗਾ ਕਿ ਉਹ ਜਿਹੜਾ ਗੜ੍ਹ ਸੀ ਉਸ ਵੇਲੇ ਹੀ ਹਿੱਲਣਾ ਸ਼ੁਰੂ ਹੋ ਗਿਆ ਸੀ।
ਕਿਉਂਕਿ ਗੜ੍ਹ ਤਾਂ ਇਹ ਕਹਿ ਰਹੇ ਨੇ ਕਿ 2004 ਤੋਂ ਲੈ ਕੇ ਤੇ 2019 ਤੱਕ ਇਹ Bathinda Lok Sabha Seat ਅਕਾਲੀ ਦਲ ਜਿੱਤਦਾ ਰਿਹਾ, ਉਹਨਾਂ ਦੀ ਝੋਲੀ ਪੈਂਦੀ ਰਹੀ ਹੈ।
ਹਾਂ, ਇਹ ਤੁਸੀਂ ਲੋਕ ਸਭਾ ਦੀ ਗੱਲ ਕਰ ਰਹੇ ਹੋ। ਜੇ ਤੁਸੀਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੋ ਤਾਂ ਉਹਦੇ ਵਿੱਚ ਤਾਂ ਲਗਾਤਾਰ ਦੋ ਵਾਰ ਹਾਰ ਦੇਖਣੀ ਪਈ ਹੈ। ਮਨਪ੍ਰੀਤ ਸਿੰਘ ਬਾਦਲ ਪਹਿਲਾਂ ਹਾਰੇ, ਜਿੱਤੇ ਨੇ ਇੱਥੋਂ, ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਇਸ ਵੇਲੇ ਇੱਥੋਂ ਐਮਐਲਏ ਹੈਗੇ ਨੇ ਜਗਰੂਪ ਸਿੰਘ ਗਿੱਲ। ਤਾਂ ਇਸ ਜਦੋਂ ਅਸੀਂ ਗੜ੍ਹ ਦੀ ਗੱਲ ਕਰਦੇ ਹਾਂ ਤਾਂ ਉਸ ਗੜ੍ਹ ਵੇਲੇ ਤਾਂ ਸਾਨੂੰ ਹਰ ਤਰ੍ਹਾਂ ਦੀਆਂ ਚੋਣਾਂ ਦੇ ਉੱਪਰ ਨਿਗਾਹ ਮਾਰਨੀ ਪਏਗੀ, ਹਰ ਪਹਿਲੂ ਦੇਖਣਾ ਪਏਗਾ। ਲੋਕ ਸਭਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਹੈਗੀ ਆ ਪਕੜ ਮਜ਼ਬੂਤ ਹੈ। ਇੱਥੋਂ ਤੱਕ ਵੀ ਕਿ ਜੇ ਅਸੀਂ ਬਠਿੰਡਾ ਇਲਾਕੇ ਦੀ ਗੱਲ ਕਰਦੇ, ਜਿਵੇਂ ਤੁਹਾਡੇ ਗੜ੍ਹ ਦੀ ਗੱਲ ਤੇ ਆਉਂਦੇ ਆ, ਕਿ ਬਠਿੰਡਾ ਇਲਾਕੇ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਆਮ ਤੌਰ ਤੇ ਹਰਸਿਮਰਤ ਕੌਰ ਬਾਦਲ ਜਾਂ ਐਮਪੀ ਸਾਹਿਬਾਂ ਨਹੀਂ ਕਿਹਾ ਜਾਂਦਾ। ਇੱਥੋਂ ਦੇ ਲੋਕ ਉਹਨਾਂ ਨੂੰ ਜ਼ਿਆਦਾਤਰ ਬੀਬਾ ਜੀ ਕਹਿ ਕੇ ਸੰਬੋਧਨ ਕਰਦੇ ਨੇ।
ਬੀਬਾ ਜੀ ਕਹਿਣਾ ਸਾਡੇ ਪੰਜਾਬੀ ਸੱਭਿਆਚਾਰ ਦਾ ਹਿੱਸਾ ਹੈ ਕਿ ਇੱਕ ਵੱਡੇ ਘਰ ਦੀ ਨੂੰਹ ਹੈ ਤਾਂ ਉਹਨੂੰ ਬੀਬਾ ਜੀ ਕਿਹਾ ਜਾਂਦਾ ਹੈ, ਵੱਡੇ ਘਰ ਦਾ ਮੁੰਡਾ ਹੈ ਤਾਂ ਉਹਨੂੰ ਕਾਕਾ ਜੀ ਕਿਹਾ ਜਾਂਦਾ ਹੈ। ਹਾਲਾਂਕਿ ਭਗਵੰਤ ਮਾਨ ਵੀ ਇਹਦੇ ਉੱਤੇ ਚੁਟਕੀ ਲੈਂਦੇ ਹੁੰਦੇ ਨੇ ਕਿ ਉਹ ਵੀ ਇਸ ਵੇਲੇ ਕਹਿੰਦੇ ਹੁੰਦੇ ਨੇ ਇਹਦੇ ਉੱਤੇ ਕਿ ਜੀ ਵੱਡੇ ਘਰਾਂ ਦੇ ਤਾਂ ਜੰਮਦੇ ਹੀ ਕਾਕੇ ਬਣ ਜਾਂਦੇ ਨੇ, ਵੱਡੇ ਘਰਾਂ ਦੀਆਂ ਨੂੰਹਾਂ ਬੀਬਾ ਜੀ ਹੋ ਜਾਂਦੀਆਂ ਨੇ, ਇਹ ਗੱਲ ਕਹਿੰਦੇ ਨੇ। ਪਰ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਹੈ, ਇਹ ਸਾਡਾ ਪੰਜਾਬੀ ਕਲਚਰ ਹੈ, ਸਾਡੀ ਵਿਰਾਸਤ ਹੈ। ਵਿਰਾਸਤ ਦੇ ਵਿੱਚ ਇਸ ਤਰੀਕੇ ਜਿਹੜਾ ਆਦਰ ਮਾਣ ਹੈ, ਆਦਰ ਸਤਿਕਾਰ ਉਹ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦਾ ਸਤਿਕਾਰ ਜਿਹੜਾ ਹੈਗਾ ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਮਿਲਦਾ। ਚਲੋ ਆਪਾਂ ਮੁੜ ਕੇ ਆਉਣੇ ਆ ਚੋਣਾਂ ਵਾਲੀ ਗੱਲ ਦੇ ਉੱਪਰ। ਤਾਂ ਜਿਹੜਾ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਪਕੜ ਬਠਿੰਡਾ ਦੇ ਵਿੱਚ ਬਣੀ ਰਹੀ ਹੈ, ਲਗਾਤਾਰ ਤਿੰਨ ਵਾਰ ਜਿਹੜੀ ਜਿੱਤੇ ਨੇ, ਉਹਦੇ ਵਿੱਚ ਇਹ ਹੈ ਕਿ ਬਾਦਲ ਦੀ ਉਸ ਵੇਲੇ ਮਿਨਿਸਟਰੀ ਸੀ, ਬਾਦਲ ਪਰਿਵਾਰ ਦੀ ਮਿਨਿਸਟਰੀ ਸੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਤੇ ਕੇਂਦਰ ਦੇ ਵਿੱਚ ਭਾਈਵਾਲ ਇਹਨਾਂ ਦੀ ਭਾਰਤੀ ਜਨਤਾ ਪਾਰਟੀ ਸੀ, ਉਹਨਾਂ ਦੀ ਸਰਕਾਰ ਸੀ ਉੱਥੇ।
ਬਿਲਕੁਲ।
ਤਾਂ ਉਸ ਦੌਰਾਨ ਕਈ ਵੱਡੇ ਪ੍ਰੋਜੈਕਟ ਜਿਹੜੇ ਹੈਗੇ ਨੇ ਉਹ ਬਠਿੰਡਾ ਦੇ ਵਿੱਚੋਂ ਲੈ ਕੇ ਆਏ, ਜਿਨ੍ਹਾਂ ਦੇ ਵਿੱਚ ਤੁਸੀਂ ਮੁੱਖ ਰੂਪ ਦੇ ਵਿੱਚ ਜਿਵੇਂ ਆਪਾਂ ਸੜਕਾਂ ਦੀ ਗੱਲ ਕਰਦੇ ਹਾਂ ਤਾਂ ਸੜਕਾਂ ਦਾ ਜੋ ਜਾਲ ਅੱਜ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਉਹ ਬਾਦਲ ਸਾਹਿਬ ਦੀ ਸਰਕਾਰ ਦੇ ਟਾਈਮ ਦੇ ਉੱਤੇ ਆਇਆ ਸੀ। ਏਮਸ ਬਠਿੰਡਾ ਦੇ ਵਿੱਚ ਆਇਆ, ਜਿਹੜਾ ਕਿ ਇੱਕ ਬਹੁਤ ਵੱਡੀ ਪ੍ਰਾਪਤੀ ਜਿਹੜੀ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਮੰਨੀ ਜਾਂਦੀ ਹੈ। ਅੱਜ ਵੀ ਜਿਹੜੇ ਲੋਕ ਨੇ ਇਸੇ ਗੱਲੋਂ ਸਤਿਕਾਰ ਦਿੰਦੇ ਨੇ ਹਰਸਿਮਰਤ ਕੌਰ ਬਾਦਲ ਨੂੰ ਕਿ ਉਹਨਾਂ ਨੇ ਇੱਕ ਜਿਹੜਾ ਸਿਹਤ ਦੇ ਲਈ ਜਿਹੜੀ ਬਹੁਤ ਵੱਡੀ ਸੰਸਥਾ ਜਿਹੜੀ ਭਾਰਤ ਦੀ ਮੰਨੀ ਜਾਂਦੀ ਹੈ ਉਹਨੂੰ ਬਠਿੰਡਾ ਦੇ ਵਿੱਚ ਲਿਆਂਦਾ। ਹਾਲਾਂਕਿ ਇਸ ਚੀਜ਼ ਦੇ ਲਈ ਉਹਨਾਂ ਦਾ ਸੁਖਪਾਲ ਸਿੰਘ ਖਹਿਰਾ ਨੇ ਕਾਫੀ ਵਿਰੋਧ ਵੀ ਕੀਤਾ ਸੀ, ਕਿਉਂਕਿ ਜਿਹੜਾ ਏਮਸ ਸੀ ਪਹਿਲਾਂ ਮਾਝੇ ਵਾਲੇ ਪਾਸੇ ਸੀਗਾ, ਉਸ ਪਾਸੇ ਅਲਾਟ ਹੋਇਆ ਸੀ। ਸੁਖਪਾਲ ਸਿੰਘ ਖਹਿਰਾ ਨੇ ਇਸ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਵਿਰੋਧ ਕੀਤਾ ਸੀ ਕਿ ਨਹੀਂ, ਇਹ ਬਠਿੰਡਾ ਨਹੀਂ ਜਾਣਾ ਚਾਹੀਦਾ, ਬਾਦਲ ਸਾਰਾ ਕੁਝ ਉਸ ਪਾਸੇ ਲੈ ਕੇ ਜਾ ਰਹੇ ਨੇ। ਪਰ ਉਸ ਵਿਰੋਧਤਾ ਦੇ ਬਾਵਜੂਦ ਹਰਸਿਮਰਤ ਕੌਰ ਬਾਦਲ ਲੜ ਲੜਾ ਕੇ ਉਹ ਕੇਂਦਰ ਤੋਂ ਪ੍ਰੋਜੈਕਟ ਬਠਿੰਡਾ ਦੇ ਵਿੱਚ ਲੈ ਕੇ ਆਏ। ਉਸੇ ਦੌਰਾਨ ਕੇਂਦਰੀ ਜਿਹੜੀ ਹੈਗੀ ਪੰਜਾਬ ਯੂਨੀਵਰਸਿਟੀ ਹੈਗੀ ਹੈ, ਸੈਂਟਰਲ ਯੂਨੀਵਰਸਿਟੀ ਆਫ ਪੰਜਾਬ, ਉਹ ਵੀ ਬਠਿੰਡਾ ਦੇ ਵਿੱਚ ਲਿਆਂਦੀ ਗਈ। ਬਠਿੰਡਾ ਦੇ ਵਿੱਚ ਏਅਰਪੋਰਟ ਵੀ ਸ਼ੁਰੂ ਕੀਤਾ ਗਿਆ।
ਬਿਲਕੁਲ।
ਸ਼ਤਾਬਦੀ ਜਿਹੜੀ ਰੇਲ ਗੱਡੀ ਆ ਉਹ ਸ਼ੁਰੂ ਕੀਤੀ ਗਈ, ਹਾਲਾਂਕਿ ਉਹ ਹੁਣ ਇਸ ਵੇਲੇ ਬੰਦ ਹੋ ਚੁੱਕੀ ਹੈ ਸ਼ਤਾਬਦੀ, ਪਰ ਉਸ ਵੇਲੇ ਸ਼ਤਾਬਦੀ ਸ਼ੁਰੂ ਕੀਤੀ ਗਈ। ਉਹ ਸ਼ੁਰੂ ਕਰਨ ਦੇ ਨਾਲ ਜਾਂ ਉਸ ਤਰ੍ਹਾਂ ਦੇ ਜਿਹੜੇ ਵੱਡੇ ਪ੍ਰੋਜੈਕਟ ਲੈ ਕੇ ਆਉਣ ਦੇ ਨਾਲ ਇਹਨਾਂ ਦਾ ਕੱਦ ਜਿਹੜਾ ਹੈਗਾ ਭਾਰਤੀ ਰਾਜਨੀਤੀ ਦੇ ਵਿੱਚ ਵਧਿਆ। ਉਸ ਚੀਜ਼ ਦੇ ਨਾਲ ਜਿਹੜੇ ਬਠਿੰਡਾ ਦੇ ਵਿੱਚ ਵੋਟਾਂ ਇਹਨਾਂ ਦੀਆਂ ਵਧੀਆਂ, ਜਿਹੜੇ ਬਠਿੰਡਾ ਦੇ ਵੋਟਰਾਂ ਨੇ ਉਸ ਚੀਜ਼ ਨੂੰ ਦੇਖਦੇ ਹੋਏ ਵੋਟਾਂ ਇਹਨਾਂ ਨੂੰ ਪਾਈਆਂ। ਇਹੀ ਕਾਰਨ ਹੈ ਕਿ ਲਗਾਤਾਰ ਇਹ ਤਿੰਨ ਵਾਰ ਜਿੱਤਦੇ ਰਹੇ ਨੇ।
ਇਸ ਦਾ ਜ਼ਿਕਰ ਹਰਸਿਮਰਤ ਕੌਰ ਬਾਦਲ ਹੋਣ ਜਾਂ ਸੁਖਬੀਰ ਬਾਦਲ ਕੋਈ ਚੁਣਾਵੀ ਰੈਲੀਆਂ 'ਚ ਸਟੇਜਾਂ ਤੋਂ ਵੀ ਕਰਦੇ ਨੇ, ਜੋ ਜਿਵੇਂ ਸੈਂਟਰ ਯੂਨੀਵਰਸਿਟੀ ਹੋ ਗਈ, ਏਮਸ ਹੋ ਗਿਆ, ਹੋਰ ਜੋ ਇਹਨਾਂ ਦੇ ਵਿਕਾਸ ਕੰਮ ਨੇ, ਡਿਵੈਲਪਮੈਂਟ ਨੇ।
ਬਿਲਕੁਲ, ਕੋਈ ਵੀ ਰਾਜਨੀਤਿਕ ਪਾਰਟੀ ਹੈ ਜਾਂ ਕੋਈ ਵੀ ਲੀਡਰ ਹੈ, ਉਹ ਹੁਣ ਜਿਹੜੀ ਚੀਜ਼ ਉਹਨਾਂ ਦੀ ਕੈਸ਼ ਹੁੰਦੀ ਹੈ ਉਹ ਤਾਂ ਕਰਨਗੇ ਹੀ। ਜੋ ਉਹਨਾਂ ਨੇ ਕੰਮ ਕੀਤਾ ਹੈ ਉਹ ਕੰਮ ਨੂੰ ਸਮਾਂ ਦੀ ਇੱਕ ਕੰਮ ਨੂੰ ਵਧਾ ਕੇ ਡੇਢ ਹੀ ਦਿਖਾਉਣਗੇ, ਉਸ ਨੂੰ ਵੱਡਾ ਹੀ ਦਿਖਾਉਣਗੇ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਤਾਂ ਇਹ ਵੀ ਗੱਲ ਕਹਿ ਜਾਂਦਾ ਕਿ ਪੰਜਾਬ ਦੇ ਵਿੱਚ ਜੋ ਵੀ ਬਣਿਆ ਸੀ ਬਣਾਇਆ, ਕਾਂਗਰਸ ਨੇ ਤਾਂ ਇੱਟ ਦੀ ਵੀ ਨਹੀਂ ਲਾਈ। ਹਾਲਾਂਕਿ ਜੇ ਅਸੀਂ ਚੋਣਾਂ ਤੇ ਨਿਗਾਹ ਮਾਰਦੇ ਹਾਂ ਤਾਂ ਕਾਂਗਰਸ ਦੀ ਵੀ ਉਨੇ ਕੁ ਟਾਈਮ ਸਰਕਾਰ ਰਹੀ ਹੈ ਤੇ ਜਿੰਨਾ ਕੁ ਟਾਈਮ ਇਹਨਾਂ ਦੀ ਰਹੀ ਹੈ। ਜੇ ਅਸੀਂ ਲੋਕ ਸਭਾ ਚੋਣਾਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਨੇ 1952 ਤੋਂ ਜਿਹੜੀਆਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਸ਼ੁਰੂ ਹੋਈਆਂ ਨੇ। ਸਾਲ 1952 ਦੇ ਵਿੱਚ ਸਰਦਾਰ ਹੁਕਮ ਸਿੰਘ ਜਿਹੜੇ ਜਿੱਤ ਕੇ ਸੰਸਦ ਦੇ ਵਿੱਚ ਗਏ ਸੀਗੇ।
ਉਹ ਕਾਂਗਰਸ ਪਾਰਟੀ ਦੀ ਸੀ। ਉਸ ਤੋਂ ਬਾਅਦ ਲਗਾਤਾਰ ਮਤਲਬ ਚੋਣਾਂ ਦੇ ਵਿੱਚ ਕਦੇ ਕਾਂਗਰਸ ਆਉਂਦੀ ਰਹੀ, ਕਦੇ ਅਕਾਲੀ ਦਲ ਆਉਂਦੀ ਰਹੀ, ਵਿੱਚ ਦੀ ਦੋ ਵਾਰੀ ਕਮਿਊਨਿਸਟ ਪਾਰਟੀ ਵੀ ਆਈ ਹੈ, CPI, ਤੇ ਵਿੱਚ ਦੀ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜਿੱਤਿਆ। ਜੇ ਅਸੀਂ ਸਾਰੀ ਗਿਣਤੀ ਕਰਦੇ ਹਾਂ ਤਾਂ 9 ਵਾਰੀ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਜਿੱਤੀ ਹੈ ਉਹਦੇ ਵਿੱਚ, ਤੇ 6 ਵਾਰੀ ਜਿਹੜੀ ਹੈਗੀ ਹੈ ਕਾਂਗਰਸ ਇਸ ਲੋਕ ਸਭਾ ਦੇ ਉੱਤੇ ਕਾਬਜ਼ ਰਹੀ ਹੈ।
ਤੇ ਇਸ ਜੇ ਨਜ਼ਰ ਘੁਮਾਈ ਜਾਵੇ ਤੇ ਪਹਿਲਾਂ ਗੱਠਜੋੜ ਵੀ ਤਾਂ ਰਿਹਾ ਬੀਜੇਪੀ ਦੇ ਨਾਲ, ਤੇ ਹੁਣ ਗੱਠਜੋੜ ਹੈ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ, ਉਸੇ ਗੱਲ ਦੇ ਉੱਪਰ ਆਪਾਂ ਜੇ ਜ਼ਿਕਰ ਕਰੀਏ ਕਿ ਜਿਹੜਾ ਉਸ ਵੇਲੇ ਦੀ ਜਿਹੜੀ ਜਿੱਤ ਹੈ ਜਾਂ ਹਰਸਿਮਰਤ ਕੌਰ ਬਾਦਲ ਦੀ ਜਿਹੜੇ ਤਿੰਨ ਚੋਣਾਂ ਦੇ ਵਿੱਚ ਜਿੱਤ ਹੈ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਬੀਜੇਪੀ ਦਾ ਵੋਟ ਸ਼ੇਅਰ ਵੀ ਹੈਗਾ ਸੀ। ਅਸੀਂ ਹਿੰਦੂ ਵੋਟ ਨੂੰ ਪੰਜਾਬ ਦੇ ਵਿੱਚੋਂ ਇਗਨੋਰ ਨਹੀਂ ਕਰ ਸਕਦੇ। ਜੇ ਅਸੀਂ ਬਠਿੰਡਾ ਇਲਾਕਾ, ਹਾਲਾਂਕਿ ਇਹ ਮੰਨਿਆ ਜਾਂਦਾ ਕਿ ਬਠਿੰਡਾ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹਦਾ ਕੋਈ ਬਹੁਤਾ ਵੱਡਾ ਵੋਟ ਬੈਂਕ ਨਹੀਂ ਹੈਗਾ, ਪਰ ਉਹ ਵੋਟ ਬੈਂਕ ਦੇ ਧਾਰਮਿਕ ਪਾਸੇ ਵਾਲੇ ਜੋੜ ਕੇ ਚੱਲੀਏ ਤਾਂ ਹਿੰਦੂਤਵ ਜਿਹੜਾ ਵੋਟ ਬੈਂਕ ਹੈ, ਉਹ ਵੋਟ ਬੈਂਕ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੋਟ ਹੈ ਬਠਿੰਡਾ ਦੇ ਵਿੱਚ ਵੀ, ਬਠਿੰਡਾ ਇਲਾਕੇ ਦੇ ਵਿੱਚ ਵੋਟ ਹੈ, ਪਰ ਉਹ ਵੋਟ ਉਹ ਵੋਟ ਨਹੀਂ ਹੈਗੀ ਜਿਹੜੀ ਧਰਨਿਆਂ ਵਿੱਚ ਸ਼ਾਮਲ ਹੋਵੇ, ਪ੍ਰਦਰਸ਼ਨਾਂ ਵਿੱਚ ਸ਼ਾਮਲ ਹੋਵੇ। ਉਹ ਵੋਟ ਉਹ ਹੈ ਜਿਹੜੇ ਵਪਾਰੀ ਲੋਕ ਨੇ, ਜਿਹੜੇ ਉੱਠ ਕੇ ਕਿਤੇ ਨਹੀਂ ਜਾਂਦੇ, ਸਿਰਫ ਵੋਟ ਪਾਉਣ ਵਾਲੇ ਦਿਨ ਨਿਕਲਦੇ ਨੇ ਤੇ ਵੋਟ ਪਾ ਕੇ ਆ ਜਾਂਦੇ ਨੇ। ਉਹ ਵੋਟ ਵੱਡੀ ਤੌਰ ਦੇ ਉੱਪਰ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਨੂੰ ਜਾਂਦੀ ਹੈ। ਜੇ ਅਸੀਂ ਇਸ ਵਾਰ ਦੀ ਗੱਲ ਕਰਾਂਗੇ 2024 ਚੋਣਾਂ ਦੇ ਵਿੱਚ, ਤਾਂ ਉਸ ਚੀਜ਼ ਦਾ ਜਿਹੜਾ ਹੈਗਾ ਨੁਕਸਾਨ ਇਹਨਾਂ ਨੂੰ ਝੱਲਣਾ ਪਵੇਗਾ ਅਕਾਲੀਆਂ ਨੂੰ। ਤਾਂ ਉਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਹਰਸਿਮਰਤ ਕੌਰ ਬਾਦਲ ਦਾ ਜਿੱਤਣਾ ਇਸ ਵਾਰ ਓਨਾ ਵਧੀਆ ਜਾਂ ਸੌਖਾ ਨਹੀਂ ਹੈ, ਓਨਾ ਆਸਾਨ ਨਹੀਂ ਹੋਏਗਾ ਇਸ ਵਾਰ ਜਿੱਤਣਾ, ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੱਕੀ ਵੋਟ ਹੈ ਉਹ ਕਿਸੇ ਪਾਸੇ ਨਹੀਂ ਹਿੱਲਣ ਲੱਗੀ। ਪੱਕੀ ਵੋਟ ਦੇ ਨਾਲ ਨਾਲ ਕੁਝ ਵੋਟਰ ਉਹ ਜਿਹੜੇ ਪਹਿਲਾਂ ਕਾਂਗਰਸ ਨੂੰ ਭੁਗਤਦੇ ਹੁੰਦੇ ਸੀ ਜਾਂ ਹੋਰ ਪਾਰਟੀ ਨੂੰ ਭੁਗਤਦੇ ਹੁੰਦੇ ਸੀ, ਪਰ ਪੱਕੇ ਤੌਰ ਤੇ ਕੱਟੜ ਹਿੰਦੂ ਨੇ। ਅਯੋਧਿਆ ਰਾਮ ਮੰਦਿਰ ਬਣਨ ਤੋਂ ਬਾਅਦ ਉਹ ਵੋਟ ਕਨਵਰਟ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰ ਪੈਣੀ ਲਾਜ਼ਮੀ ਹੈ। ਇਸ ਚੀਜ਼ ਨੂੰ ਦੇਖਣਾ ਪਊਗਾ,
ਕਿਉਂਕਿ ਗੱਠਜੋੜ ਦੀਆਂ ਗੱਲਾਂ ਜਿਵੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਚੱਲਦੀ ਸੀ ਹਨਾ, ਤੇ ਗੱਲਾਂ ਅਕਾਲੀ ਦਲ ਤੇ ਬੀਜੇਪੀ ਦੀ ਵੀ ਚੱਲੀਆਂ, ਚਰਚਾ ਵੀ ਉੱਠੀ ਵੀ ਗੱਠਜੋੜ ਹੋ ਸਕਦਾ, ਕਿਉਂਕਿ ਬੀਜੇਪੀ ਨੇ ਕਲੀਅਰ ਕਰਤਾ ਵੀ ਅਸੀਂ 13 ਸੀਟਾਂ, 13 ਸੀਟਾਂ ਤੇ ਬੀਜੇਪੀ ਆਪਣੇ ਚੁਣਾਵ ਆਪਣੇ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰ ਕੇ ਲੜੇਗੀ।
ਜੀ। ਜੀ। ਜੀ।
ਹਾਲਾਂਕਿ ਅਕਾਲੀ ਦਲ ਕਹਿੰਦੇ ਨੇ, ਲੇਕਿਨ ਉਹ ਖੁੱਲ੍ਹ ਕੇ ਨਹੀਂ ਬੋਲਦੇ ਵੀ ਅਸੀਂ ਚੁਣਾਵ ਜਿਹੜੇ ਹੈ ਇਕੱਲੇ ਲੜਾਂਗੇ, ਖੁੱਲ੍ਹ ਕੇ ਲੜਾਂਗੇ, 13 ਦੀਆਂ 13 ਸੀਟਾਂ ਤੇ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਹਾਲਾਂਕਿ ਬੀਐਸਪੀ ਦੇ ਨਾਲ ਗੱਠਜੋੜ ਹੈਗਾ, ਲੇਕਿਨ ਬੀਐਸਪੀ ਦਾ ਕੀ ਭਵਿੱਖ ਹੈ ਪੰਜਾਬ ਦੇ ਵਿੱਚ ਜਾਂ ਪਹਿਲਾਂ ਕੀ ਰਿਹਾ, ਇਹ ਸਭ ਨੂੰ ਪਤਾ ਹੈ। ਲੇਕਿਨ ਹੁਣ ਜੋ 24 ਦੀਆਂ ਇਲੈਕਸ਼ਨ ਨੇ ਉਹਦਾ ਭਵਿੱਖ ਕੀ ਲੱਗਦਾ ਹੈ? ਕਾਂਗਰਸ ਤੇ ਆਮ ਆਦਮੀ ਪਾਰਟੀ ਜੋ ਮਨਾ ਕਰ ਰਿਹਾ, ਮੁੱਖ ਮੰਤਰੀ ਕਹਿ ਚੁੱਕੇ ਅਸੀਂ ਇਕੱਠੇ ਨਹੀਂ ਹੁੰਦੇ, ਤੇ ਬੀਜੇਪੀ ਜਾਂ ਅਕਾਲੀ ਦਲ ਇਕੱਠੇ ਹੁੰਦੇ ਨੇ? ਜੇ ਇਕੱਠੇ ਹੁੰਦੇ ਨੇ ਤਾਂ ਇਹ ਬਠਿੰਡਾ ਸੀਟ ਹੈ ਜਾਂ ਪੰਜਾਬ ਦੀਆਂ ਕਿੰਨੀ ਸੀਟਾਂ ਕਿਸ ਦੀ ਝੋਲੀ ਪੈ ਸਕਦੀਆਂ ਨੇ?
ਜੇ ਅਸੀਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਯਾਨੀ ਕਿ ਇੰਡੀਅਨ ਅਲਾਇੰਸ ਦੀ ਅਸੀਂ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਤਕਰੀਬਨ ਤਕਰੀਬਨ ਇਹਨਾਂ ਦੀ ਨਾ ਹੋ ਚੁੱਕੀ ਹੈ ਪੰਜਾਬ ਦੇ ਲਈ। ਇਸੇ ਤਰੀਕੇ ਨਾਲ ਬੰਗਾਲ ਦੇ ਵਿੱਚ ਵੀ ਨਾ ਹੋ ਚੁੱਕੀ ਹੈ। ਬੰਗਾਲ ਦੀ ਜਿਹੜੀ ਮਮਤਾ ਬੈਨਰਜੀ ਹੈ, ਉਹ ਤਾਂ ਇੱਥੋਂ ਤੱਕ ਵੀ ਕਹਿ ਚੁੱਕੀ ਹੈ ਕਿ ਕਾਂਗਰਸ ਪੂਰੇ ਭਾਰਤ ਦੇ ਵਿੱਚੋਂ 40 ਸੀਟਾਂ ਨਹੀਂ ਜਿੱਤ ਰਹੀ। ਤੇ ਇਸੇ ਤਰੀਕੇ ਦੇ ਨਾਲ ਜਿਹੜੀ ਪੰਜਾਬ ਹੈ, ਪੰਜਾਬ ਦੇ ਵਿੱਚ ਵੀ ਉਹ ਤਕਰੀਬਨ ਨਾ ਹੋ ਚੁੱਕੀ ਹੈ ਇਹਨਾਂ ਦੀ ਕਿ ਅਸੀਂ ਇਕੱਠੇ ਚੋਣਾਂ ਨਹੀਂ ਲੜਾਂਗੇ। ਇਸੇ ਤਰੀਕੇ ਦੇ ਨਾਲ ਅਸੀਂ ਦੂਸਰੇ ਪਾਸੇ ਜੇ ਇਹਨਾਂ ਦੇਖੀਏ, ਉਹਨਾਂ ਦੇ ਮੁਕਾਬਲੇ ਵਾਲਿਆਂ ਨੂੰ ਦੇਖਦੇ ਹਾਂ, ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੂੰ ਦੇਖਦੇ ਹਾਂ, ਤਾਂ ਉਹਨਾਂ ਦੀ ਗਠਬੰਧਨ ਹਜੇ ਤੱਕ ਕਿਸੇ ਪਾਸੇ ਵੀ ਸਿਰੇ ਚੜ੍ਹਦਾ ਹੋਇਆ ਨਜ਼ਰ ਨਹੀਂ ਆ ਰਿਹਾ। ਪਰ ਉਹਨਾਂ ਵੱਲੋਂ ਕਿਤੇ ਇਹ ਇਨਕਾਰ ਵੀ ਨਹੀਂ ਕੀਤਾ ਜਾ ਸਕਦਾ ਕਿ ਹਜੇ ਗਠਬੰਧਨ ਨਹੀਂ ਹੋਏਗਾ, ਕਿਉਂਕਿ ਹਜੇ ਚੋਣਾਂ ਦੇ ਵਿੱਚ ਸਮਾਂ ਪਿਆ, 2 ਮਹੀਨੇ ਦਾ ਤਕਰੀਬਨ ਹਜੇ ਟਾਈਮ ਹੈ ਚੋਣਾਂ ਦੇ ਵਿੱਚ। ਤਾਂ ਕਿਤੇ ਨਾ ਕਿਤੇ ਆਸ ਦੀ ਕਿਰਨ ਦੋਨਾਂ ਪਾਰਟੀਆਂ ਨੂੰ ਹਜੇ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਇਹ ਗੱਲ ਕਹਿ ਚੁੱਕੇ ਨੇ ਕਿ ਰਾਜਨੀਤੀ ਦੇ ਵਿੱਚ ਕਦੇ ਵੀ ਇਸ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਹ ਚੀਜ਼ ਅਸੰਭਵ ਹੈ।
ਜਦੋਂ ਬਠਿੰਡਾ ਫੇਰੀ ਤੇ ਆਏ ਸੀ।
ਜੀ ਬਿਲਕੁਲ, ਜੋ ਬਠਿੰਡਾ ਫੇਰੀ ਤੇ ਆਏ ਸੀ, ਉਸ ਵੇਲੇ ਮੀਡੀਆ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਰਾਜਨੀਤੀ ਦੇ ਵਿੱਚ ਕੁਝ ਵੀ ਅਸੰਭਵ ਨਹੀਂ ਹੁੰਦਾ। ਜੋ ਅੱਜ ਦਿਖਾਈ ਦੇ ਰਿਹਾ, ਹੋ ਸਕਦਾ ਕੱਲ੍ਹ ਨੂੰ ਨਾ ਦਿਖਾਈ ਦੇਵੇ, ਜਾਂ ਜੋ ਅੱਜ ਇੱਕ ਦੂਜੇ ਦੇ ਵਿਰੋਧੀ ਨੇ ਕੱਲ੍ਹ ਨੂੰ ਇਕੱਠੇ ਬਹਿ ਕੇ ਇੱਕੋ ਥਾਲੀ ਦੇ ਵਿੱਚ ਰੋਟੀ ਖਾ ਰਹੇ ਹੋਣ। ਤਾਂ ਇਹ ਚੀਜ਼ ਹਜੇ ਤੱਕ ਇਹਨਾਂ ਨੂੰ ਉਮੀਦ ਹੈ, ਜੇ ਇਕੱਠੇ ਹੋ ਜਾਂਦੇ ਨੇ ਤਾਂ ਭਵਿੱਖ ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਬਠਿੰਡਾ ਸੀਟ ਦੇ ਉੱਤੇ ਤਾਂ ਘੱਟੋ ਘੱਟ ਫਰਕ ਪਏਗਾ ਅਕਾਲੀ ਦਲ ਨੂੰ, ਅਕਾਲੀ ਦਲ ਦਾ ਜਿੱਤਣਾ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ ਪਹਿਲਾਂ ਨਾਲੋਂ। ਪਰ ਜੇ ਅਲੱਗ-ਅਲੱਗ ਲੜਦੇ ਨੇ ਤਾਂ ਇਹਨਾਂ ਦੇ ਲਈ, ਸਾਰੀਆਂ ਪਾਰਟੀਆਂ ਦੇ ਲਈ ਹੀ ਤਕਰੀਬਨ ਜਿਹੜੀ ਸੀਟ ਹੈ ਉਹ ਕੱਢਣੀ ਥੋੜ੍ਹੀ ਜਿਹੀ ਔਖੀ ਹੋਏਗੀ, ਕਿਉਂਕਿ ਜੇ ਕਾਂਗਰਸ ਦੀ ਅਸੀਂ ਗੱਲ ਕਰਦੇ ਹਾਂ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਵੱਲੋਂ ਵੱਖਰੇ ਤੌਰ ਤੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਸੁਖਪਾਲ ਸਿੰਘ ਖਹਿਰਾ ਹੈਗੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਸ਼ਿਕਵਾ ਹੈ ਕਿ ਕਾਂਗਰਸ ਪਾਰਟੀ ਨੇ ਉਹਨਾਂ ਦੀ ਬਹੁਤੀ ਸਪੋਰਟ ਨਹੀਂ ਕੀਤੀ, ਜਿਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਲੰਬਾ ਸਮਾਂ ਬਿਤਾਉਣਾ ਪਿਆ। ਹੋ ਸਕਦਾ ਉਸ ਤੋਂ ਪਹਿਲਾਂ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ, ਜਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਜਿਹੜੇ ਕੇਸ ਉਹਨਾਂ ਦੇ ਚੱਲ ਰਹੇ ਨੇ ਉਹਨਾਂ ਵਿੱਚ ਥੋੜ੍ਹੀ ਬਹੁਤ ਰਾਹਤ ਮਿਲਦੀ ਉਹਨਾਂ ਨੂੰ। ਤਾਂ ਉਹ ਜਿਹੜੀ ਚੀਜ਼ਾਂ ਨੇ ਉਹ ਕਾਂਗਰਸ ਨੂੰ ਨੁਕਸਾਨ ਕਰਨਗੀਆਂ ਪੰਜਾਬ ਦੇ ਵਿੱਚ।
ਤੇ ਬਠਿੰਡਾ ਸੀਟ ਦੀ ਜਦੋਂ ਆਪਾਂ ਦੁਬਾਰਾ ਫਿਰ ਬਠਿੰਡਾ ਸੀਟ ਦੀ ਗੱਲ ਕਰਦੇ ਹਾਂ, ਬਠਿੰਡਾ ਸੀਟ ਜਿਸ ਦੇ ਵਿੱਚ 9 ਵਿਧਾਨ ਸਭਾ ਖੇਤਰ ਆਉਂਦੇ ਨੇ ਲੋਕ ਸਭਾ ਦੇ ਵਿੱਚ ਤੇ 16,39,000 ਦੇ ਕਰੀਬ ਵੋਟਰ ਸੰਖਿਆ ਹੈ। ਤੇ ਕਿਤੇ ਨਾ ਕਿਤੇ ਹਰਸਿਮਰਤ ਕੌਰ ਬਾਦਲ ਜੋ ਫੇਮਸ ਚਿਹਰਾ ਵੀ ਨੇ, ਬਾਦਲ ਪਰਿਵਾਰ ਦੀ ਨੂੰਹ ਵੀ ਹੈ, ਤੇ 9 ਵਿਧਾਨ ਸਭਾ ਖੇਤਰ ਦੇ ਵਿੱਚ ਉਹਨਾਂ ਦੀ ਰੀਚ ਵੱਧ ਹੋ ਸਕਦੀ ਹੈ ਜਾਂ ਲੋਕ ਵੱਧ ਜਾਣਦੇ ਨੇ? ਜੇਕਰ ਬਾਹਰੋਂ ਕੋਈ ਲੀਡਰ ਇੱਥੇ ਉਤਾਰਦੇ ਨੇ ਬਠਿੰਡਾ ਦੇ ਵਿੱਚ ਤੇ ਉਹਨਾਂ ਦੇ ਮੁਕਾਬਲੇ ਵੀ ਫਰਕ ਪਏਗਾ ਵੋਟਾਂ ਤੇ?
ਦੇਖੋ, ਅਕਾਲੀ ਦਲ ਇਸ ਤਰ੍ਹਾਂ ਦੀ ਗਲਤੀ ਮੇਰੇ ਖਿਆਲ ਦੇ ਵਿੱਚ ਨਹੀਂ ਕਰੇਗਾ, ਕਿਉਂਕਿ ਹਰਸਿਮਰਤ ਕੌਰ ਬਾਦਲ ਪਿਛਲੇ ਲੰਬੇ ਸਮੇਂ ਤੋਂ ਸਰਗਰਮ ਨੇ ਬਠਿੰਡਾ ਦੇ ਵਿੱਚ। ਭਾਵੇਂ ਕਿ ਵਿਧਾਨ ਸਭਾ ਦੇ ਵਿੱਚ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ ਪੰਜਾਬ ਦੇ ਅੰਦਰ, ਪਰ ਉਸ ਦੌਰਾਨ ਵੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ, ਇਹ ਤਿੰਨੋਂ ਜਿਹੜੇ ਹੈਗੇ ਨੇ ਲੀਡਰ, ਇਹ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਰਹੇ ਨੇ ਪੰਜਾਬ ਦੇ ਵਿੱਚ। ਉਹ ਕੋਈ ਇਹੋ ਜਿਹਾ ਦਿਨ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਜਦੋਂ ਇਹਨਾਂ ਦਾ ਕਿਸੇ ਬਿਆਨ ਨਾ ਹੋਵੇ ਜਾਂ ਕਿਤੇ ਇਹਨਾਂ ਦੀ ਕੋਈ ਛੋਟਾ ਮੋਟਾ ਪ੍ਰੋਗਰਾਮ ਜਾਂ ਵੱਡਾ ਪ੍ਰੋਗਰਾਮ ਜਾਂ ਕੋਈ ਰੈਲੀ ਨਾ ਕੀਤੀ ਹੋਵੇ।
ਇਸੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੈ, ਉਹ ਵੀ ਬਠਿੰਡਾ ਫੇਰੀ ਰੱਖਦੇ ਨੇ। ਹਰਸਿਮਰਤ ਕੌਰ ਬਾਦਲ ਲਗਾਤਾਰ ਛੋਟੇ-ਮੋਟੇ ਜਿਹੜੇ ਕੰਮ ਹੈਗੇ ਨੇ ਸ਼ਹਿਰ ਦੇ, ਉਹਨਾਂ ਕੰਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ। ਕਿਸੇ ਦੇ ਵਿਆਹ ਦਾ ਸਮਾਗਮ ਹੈ, ਕਿਸੇ ਦਾ ਕੋਈ ਮਰਗਤ ਹੋ ਗਈ, ਮਰਗਤ ਦੇ ਵਿੱਚ ਸ਼ਿਰਕਤ ਕਰਨਾ ਉਹਨਾਂ ਦਾ ਮਤਲਬ ਰੂਟੀਨ ਦਾ ਹਿੱਸਾ ਹੈ ਉਹਨਾਂ ਦਾ। ਤਾਂ ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਕਿ ਕੋਈ ਹੋਰ ਲੀਡਰ ਲਿਆ ਕੇ ਇੱਥੇ ਖੜਾ ਕਰਨਗੇ। ਫਿਰ ਜੇ ਹੋਰ ਲੀਡਰ ਲਿਆ ਕੇ ਖੜਾ ਕਰਨ ਦਾ ਮਤਲਬ ਤਾਂ ਇਹੀ ਹੈ ਕਿ ਸਿੱਧਮ ਸਿੱਧਾ ਹਾਰਨਾ ਚਾਹੁੰਦੇ ਨੇ। ਜਾਂ ਤਾਂ ਹਰਸਿਮਰਤ ਕੌਰ ਬਾਦਲ ਖੁਦ ਇੱਥੋਂ ਲੜਨਗੇ, ਜਾਂ ਫਿਰ ਜੇ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਉਹ ਐਮਪੀ ਬਣਨਾ ਚਾਹੁੰਦੇ ਨੇ ਜਾਂ ਉਹ ਦਿੱਲੀ ਲਈ ਜਾਣਾ ਚਾਹੁੰਦੇ ਨੇ, ਤਾਂ ਉਹ ਹੋ ਸਕਦਾ ਕਿ ਉਹ ਖੜੇ ਹੋ ਜਾਣ ਇੱਥੋਂ। ਤਾਂ ਰਹਿਣਗੇ ਇਹਨਾਂ ਦੋਨਾਂ ਲੀਡਰਾਂ ਦੇ ਵਿੱਚੋਂ ਹੀ ਸੀਟ ਲੈਣਗੇ, ਪਰ ਜ਼ਿਆਦਾਤਰ ਜਿਹੜੇ ਚਾਂਸ ਹੈਗੇ ਨੇ ਉਹ ਹਰਸਿਮਰਤ ਕੌਰ ਬਾਦਲ ਦੇ ਹੀ ਇੱਥੋਂ ਖੜੇ ਹੋਣ ਦੇ ਦੁਬਾਰਾ ਚਾਂਸ।
ਪਹਿਲਾ ਮੁਕਾਬਲਾ ਜਿਹੜਾ 2019 ਦੇ ਵਿੱਚ ਸੀ ਤ੍ਰਿਕੋਣ ਸੀਗਾ, ਹੁਣ ਚਾਰ ਪਾਰਟੀਆਂ ਦਾ ਇਕੱਠਾ ਮੁਕਾਬਲਾ ਹੋ ਗਿਆ।
ਜੀ।
ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਈ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ।
ਜੀ।
ਤੇ ਹੁਣ ਭਵਿੱਖ ਕੀ ਦੇਖਦੇ ਹੋ 2024 ਦਾ? ਕਿਉਂਕਿ ਪਿਛਲੇ ਕਈ ਇਲੈਕਸ਼ਨ ਤੁਸੀਂ ਕਵਰ ਕੀਤੇ ਨੇ, ਗੱਠਜੋੜ ਵੀ ਹੁੰਦਾ, ਗੱਠਜੋੜ ਟੁੱਟਦੇ ਵੀ ਨੇ, ਤੇ ਹੁਣ ਕੀ ਭਵਿੱਖ ਦੇਖਦੇ ਹੋ 2024 ਦਾ?
ਉਹਦੇ ਵਿੱਚ ਤੁਹਾਨੂੰ ਆਪਾਂ ਪਹਿਲਾਂ ਜਿਵੇਂ ਗੱਲ ਕਰ ਚੁੱਕੇ ਹਾਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੋਟ ਹੈ ਉਹ ਤਾਂ ਪੱਕੀ ਵੋਟ ਤਾਂ ਪੈਣੀ ਹੀ ਪੈਣੀ ਹੈ ਉਹਨਾਂ ਨੂੰ, ਉਹ ਕਿਸੇ ਪਾਸੇ ਵੀ ਨਹੀਂ ਰੁਕਦੇ। ਪੱਕੀ ਪਾਰਟੀ ਕਦੇ ਵੀ ਕਿਸੇ ਵੀ ਪਾਰਟੀ ਨਹੀਂ ਰੁਕਦੀ ਹੁੰਦੀ। ਜਿਹੜੀ ਪੱਕੀ ਵੋਟ ਹੈ, ਜਿਵੇਂ ਹੁਣ ਪੰਥਕ ਵੋਟ ਕਹਿ ਲਓ ਤੁਸੀਂ, ਜਾਂ ਪੰਥ ਦੇ ਨਾਮ ਤੇ ਜਿਹੜੀ ਵੋਟ ਪੈਂਦੀ ਹੈ, ਉਹ ਅਕਾਲੀ ਦਲ ਦੀ ਪੱਕੀ ਵੋਟ ਹੈ। ਪਿੰਡਾਂ ਦੇ ਬਜ਼ੁਰਗਾਂ ਦੇ ਨਾਲ ਅਸੀਂ ਆ ਕੇ ਜੇ ਗੱਲ ਕਰਦੇ ਹਾਂ ਆਮ ਰੂਟੀਨ ਦੇ ਵਿੱਚ ਵੀ, ਵੀ ਭਾਈ ਇਹਦੇ ਨਾਲੋਂ ਹੁਣ ਆਮ ਆਦਮੀ ਪਾਰਟੀ ਨਵੀਂ ਆਈ ਹੈ, ਇੱਕ ਵਾਰੀ ਇਹਨੂੰ ਅਜਮਾ ਕੇ ਦੇਖ ਲਓ, ਜਾਂ ਕਾਂਗਰਸ ਆਈ ਹੈ ਇਹਨੂੰ ਅਜਮਾ ਕੇ ਦੇਖ ਲਓ, ਇਹਨੂੰ ਵੋਟ ਪਾਓ। ਨਾ ਭਾਈ, ਪੰਥਕ ਪਾਰਟੀ ਹੈ, ਪੰਥ ਨੂੰ ਹੀ ਵੋਟਾਂ ਪਾਉਣੀਆਂ ਨੇ। ਹਾਲਾਂਕਿ ਪਿੰਡਾਂ ਦੇ ਵਿੱਚ ਜਿਵੇਂ ਜਿਵੇਂ ਉਹਨਾਂ ਬਜ਼ੁਰਗਾਂ ਦੀ ਗਿਣਤੀ ਘਟਦੀ ਜਾਂਦੀ ਹੈ, ਤਾਂ ਜਿਹੜਾ ਨਵੀਂ ਵੋਟ ਹੈ, ਨਵੇਂ ਵੋਟਰ ਨੇ, ਨੌਜਵਾਨ ਹੈ, ਉਹਨਾਂ ਦਾ ਝੁਕਾਅ ਹੋਰ ਪਾਰਟੀਆਂ ਵੱਲ ਹੁੰਦਾ ਜਾ ਰਿਹਾ, ਉਹ ਕੰਮ ਦੇ ਆਧਾਰ ਤੇ ਵੋਟ ਪਾਉਂਦੇ ਨੇ। ਪਰ ਆਮ ਆਦਮੀ ਪਾਰਟੀ ਦੀ ਜਿਵੇਂ ਆਪਾਂ ਪਰਫਾਰਮੈਂਸ ਦੀ ਗੱਲ ਕਰੀਏ, ਪੰਜਾਬ ਦੇ ਅੰਦਰ ਜੋ ਕੰਮ ਕਰ ਰਹੇ ਨੇ, ਹਾਲਾਂਕਿ ਅਸੀਂ ਇਹ ਕਹਿ ਲੈਂਦੇ ਹਾਂ ਆਮ ਤੌਰ ਤੇ ਕਿ ਚਲੋ ਨਵੇਂ ਨੇ, ਹਜੇ ਕੰਮ ਸਿੱਖ ਜਾਣਗੇ, ਹਜੇ ਕਰ ਲੈਣਗੇ, ਪਰ ਉਹ ਬਹੁਤ ਸਾਰੇ ਜਿਹੜੇ ਗੱਲਾਂ ਨੇ ਉਹਨਾਂ ਤੋਂ ਫਿਰ ਗਏ ਨੇ। ਆਪਣੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਚੀਜ਼ਾਂ ਸਾਰੀਆਂ ਵੋਟਰ ਦੇਖ ਰਹੇ ਨੇ। ਜਿਵੇਂ ਕਿ ਵੀਆਈਪੀ ਕਲਚਰ, ਉਹਨਾਂ ਨੇ ਕਿਹਾ ਸੀ ਕਿ ਵੀਆਈਪੀ ਕਲਚਰ ਨਹੀਂ ਆਏਗਾ, ਸਾਡਾ ਮੰਤਰੀ ਕਿਸੇ ਵੀ ਜਗ੍ਹਾ ਦੇ ਉੱਪਰ ਰਿਬਨ ਨਹੀਂ ਕੱਟੇਗਾ, ਸਾਡਾ ਕਿਤੇ ਵੀ ਮਹੂਰਤ ਦੇ ਬੋਰਡ ਨਹੀਂ ਲੱਗਣਗੇ, ਜਾਂ ਅਸੀਂ ਕੋਈ ਇਨੈਗੋਰੇਸ਼ਨ ਕੀਤੀ ਹੈ ਕਿਸੇ ਜਗ੍ਹਾ ਦੇ ਉੱਪਰ ਉੱਥੇ ਨਾਮ ਨਹੀਂ ਲਿਖਿਆ ਜਾਏਗਾ। ਪਰ ਉਹ ਸਾਰਾ ਕੁਝ ਹੋ ਰਿਹਾ। ਉਹ ਮਿਜਕਰ ਜੈਡ ਸਿਕਿਉਰਟੀਆਂ ਲੈ ਕੇ ਲੀਡਰ ਘੁੰਮ ਰਹੇ ਨੇ। ਇੱਕ ਹੁਣ ਜੇ ਮੁੱਖ ਮੰਤਰੀ ਨੇ ਆਉਣਾ ਤਾਂ ਅੱਧਾ ਸ਼ਹਿਰ ਬੰਦ ਕਰ ਦਿੱਤਾ ਜਾਂਦਾ। ਮੁੱਖ ਮੰਤਰੀ ਦਾ ਕਾਫਲਾ ਨਿਕਲ ਰਿਹਾ ਤਾਂ ਗੱਡੀਆਂ ਦਾ ਪਤਾ ਨਹੀਂ ਲੱਗਦਾ, ਗਿਣਤੀ ਕੋਈ ਨਹੀਂ ਹੈਗੀ। ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਲੋਕਾਂ ਨੂੰ ਚੁੱਭ ਰਹੀਆਂ ਨੇ। ਤਾਂ ਇਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਦਾ ਜੋ ਗ੍ਰਾਫ ਅੱਪ ਗਿਆ ਸੀਗਾ ਉਹ ਗ੍ਰਾਫ ਪਹਿਲਾਂ ਨਾਲੋਂ ਘਟਿਆ। ਤੇ ਬਾਕੀ ਲੋਕ ਸਭਾ ਦੇ ਲਈ ਬਠਿੰਡਾ ਦੇ ਵਿੱਚ ਕਿਹੜਾ ਲੀਡਰ ਖੜਾ ਕਰਦੇ ਆ ਉਸ ਚੀਜ਼ ਤੇ ਨਿਰਭਰ ਕਰਦੀ ਹੈ ਗੱਲ ਸਾਰੀ।
ਲੱਗਦਾ ਵੀ ਵੱਡੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦਾ ਜਾਣਾ, ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪਾਰਟੀ 'ਚ ਘਾਟਾ ਜ਼ਰੂਰ ਪਰਿਵਾਰ ਨੂੰ ਤਾਂ ਜੋ ਪਿਆ, ਪਾਰਟੀ ਨੂੰ ਵੀ ਘਾਟਾ ਹੋਇਆ। ਕਿਤੇ ਹੁਣ ਗ੍ਰਾਫ ਵੀ ਅਕਾਲੀ ਦਲ ਦਾ ਥੋੜਾ ਨੀਚੇ ਆਣਾ ਸ਼ੁਰੂ ਹੋ ਗਿਆ, ਲੋਕ ਸਭਾ ਵੀ ਨੇੜੇ ਹੈ।
ਇਸ ਚੀਜ਼ ਦਾ ਅੰਦਾਜ਼ਾ ਪਹਿਲਾਂ ਤੋਂ ਹੀ ਲਗਾਇਆ ਜਾ ਰਿਹਾ ਸੀਗਾ ਕਿ ਪ੍ਰਕਾਸ਼ ਸਿੰਘ ਬਾਦਲ ਜਦੋਂ ਤੱਕ ਬੈਠੇ ਹੋਏ ਨੇ ਉਹ ਤੱਕ ਪਾਰਟੀ ਦੇ ਉੱਪਰ ਪਕੜ ਮਜ਼ਬੂਤ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਸੀਨੀਅਰ ਲੀਡਰਾਂ ਦੇ ਵਿੱਚੋਂ ਨੇ ਜਿਨ੍ਹਾਂ ਦੀ ਇੱਜ਼ਤ ਪੂਰਾ ਦੇਸ਼ ਕਰਦਾ ਹੈ, ਪੂਰੇ ਦੇਸ਼ ਦੇ ਮਤਲਬ ਲੀਡਰ ਕਰਦੇ ਨੇ। ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਖੁਦ ਹੈਗੇ ਨੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਪੈਰੀਂ ਹੱਥ ਲਗਾਉਂਦੇ ਹੁੰਦੇ ਸੀਗੇ। ਉਹੀ ਜਿਹੜੀ ਉਹਨਾਂ ਦੀ ਰਿਸਪੈਕਟ ਬਣੀ ਹੋਈ ਸੀ, ਸੀਨੀਅਰ ਲੈਵਲ ਜਿਹੜਾ ਉਹਨਾਂ ਦਾ ਬਣਿਆ ਹੋਇਆ ਸੀ, ਸੀਨੀਅਰ ਬਾਦਲ ਸਾਹਿਬ ਵੀ ਉਹਨਾਂ ਨੂੰ ਕਿਹਾ ਜਾਂਦਾ। ਤਾਂ ਉਸ ਚੀਜ਼ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਹੈਗੇ ਨੇ, ਉਹ ਸਾਰੇ ਆਗੂ ਉਸ ਰਿਸਪੈਕਟ ਦੇ ਕਾਰਨ ਪੱਕੇ ਤੌਰ ਦੇ ਉੱਪਰ ਅਕਾਲੀ ਦਲ ਨਾਲ ਜੁੜੇ ਹੋਏ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੋ ਲੀਡਰ ਬਾਅਦ ਦੇ ਵਿੱਚ ਟੁੱਟੇ ਵੀ, ਅਲੱਗ ਵੀ ਹੋਏ, ਜਿਨ੍ਹਾਂ ਵਿੱਚ ਢੀਂਡਸਾ ਨੂੰ ਮੁੱਖ ਤੌਰ ਤੇ ਦੇਖਿਆ ਜਾਂਦਾ ਹੈ।
ਉਹ ਤਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਕਰਕੇ ਜਿਹੜੇ ਟਕਸਾਲੀ ਆ ਉਹ ਥੋੜਾ ਦੂਰ ਜਾ ਰਹੇ ਨੇ।
ਬਿਲਕੁਲ ਬਿਲਕੁਲ ਟਕਸਾਲੀ ਥੋੜਾ ਪਾਸੇ ਹੋਏ ਸੀ, ਪਰ ਸੁਖਬੀਰ ਸਿੰਘ ਬਾਦਲ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਮਨਾਉਣ ਦੀਆਂ, ਕੋਸ਼ਿਸ਼ਾਂ ਕਰਦੇ ਰਹਿੰਦੇ ਨੇ। ਕੁਝ ਲੀਡਰ ਮਨਾ ਵੀ ਲਏ ਨੇ, ਕੁਝ ਲੀਡਰ ਜਿਹੜੇ ਟੁੱਟ ਕੇ ਜਾਣਾ ਚਾਹੁੰਦੇ ਸੀਗੇ ਉਹਨਾਂ ਨੂੰ ਉਹਨਾਂ ਨੇ ਜਾਣ ਤੋਂ ਰੋਕਿਆ। ਹੁਣ ਪੂਰੀ ਤਰ੍ਹਾਂ ਦੇ ਨਾਲ ਮਤਲਬ ਸਰਗਰਮ ਸੁਖਬੀਰ ਸਿੰਘ ਬਾਦਲ ਹੈਗੇ ਨੇ। ਉਹਨਾਂ ਨੂੰ ਪਤਾ ਹੈ ਵੀ ਜਿਹੜਾ ਇਹ ਰਾਜਨੀਤਿਕ ਕੈਰੀਅਰ ਹੈ, ਜੇ ਇਹ ਖਤਮ ਹੋ ਗਿਆ ਤਾਂ ਨਾਲ ਬਿਜ਼ਨਸ ਤੇ ਵੀ ਅਸਰ ਪਏਗਾ, ਕਿਉਂਕਿ ਲਗਾਤਾਰ ਹਾਰ ਦਾ ਸਾਹਮਣਾ ਜੇ ਦੇਖਣਾ ਪੈ ਜੇ ਤਾਂ ਬਹੁਤ ਮੁਸ਼ਕਲ ਹੋ ਜਾਣਾ। ਪਿਛਲੇ ਦੋ ਟਰਮਾਂ ਹੋ ਗਈਆਂ ਜਦੋਂ ਪੰਜਾਬ ਦੇ ਵਿੱਚੋਂ ਸਰਕਾਰ ਨਹੀਂ ਬਣਾ ਪਾਏ। ਸੱਤਾ ਤੋਂ ਬਾਹਰ ਰਹਿਣਾ ਇੱਕ ਲੀਡਰ ਦੇ ਲਈ ਬੜਾ ਮੁਸ਼ਕਲ ਹੋ ਜਾਂਦਾ ਹੈ ਜਦੋਂ ਉਹਨਾਂ ਨੇ ਸੱਤਾ ਦਾ ਰਾਜ ਸੁੱਖ ਭੋਗਿਆ ਹੋਵੇ, ਤਾਂ ਉਹ ਰਾਜ ਸੁੱਖ ਦੁਬਾਰਾ ਹਾਸਲ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ ਜੇ ਲੋਕ ਸਭਾ ਚੋਣ ਵੀ ਕੋਲੋਂ ਚਲੀ ਗਈ। ਤਾਂ ਲੋਕ ਸਭਾ ਦੇ ਉੱਪਰ ਅਕਾਲੀ ਦਲ ਵੱਲੋਂ ਆਪਣਾ ਪੂਰਾ ਜ਼ੋਰ ਝੋਕਿਆ ਜਾਣਾ ਹੈ।
ਅੱਛਾ, ਜਿਵੇਂ ਚਰਚਾ ਵੀ ਚੱਲ ਰਹੀ ਹੈ ਲੋਕਾਂ 'ਚ ਵੀ ਅਕਾਲੀ ਦਲ ਚਾਹੁੰਦੀ ਹੈ ਵੀ ਬੀਜੇਪੀ ਨਾਲ ਗਠਬੰਧਨ ਹੋ ਜੇ, ਲੇਕਿਨ ਬੀਜੇਪੀ ਵੱਲੋਂ ਹਰੀ ਝੰਡੀ ਨਹੀਂ ਦਿੱਤੀ ਜਾ ਰਹੀ ਅਕਾਲੀ ਦੇ ਨਾਲ ਗਠਬੰਧਨ ਹੋਵੇ ਪੰਜਾਬ ਦੇ ਵਿੱਚ। ਇਹ ਕਿਤੇ ਨਾ ਕਿਤੇ ਲੱਗਦਾ ਵੀ ਇਹ ਗੱਲ ਸਹੀ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ?
ਜਦੋਂ ਇਸ ਤਰ੍ਹਾਂ ਦੇ ਗਠਬੰਧਨ ਹੁੰਦੇ ਨੇ ਤਾਂ ਦੋਨੇ ਧਿਰਾਂ ਦੇ ਆਪਸੀ ਕਈ ਚੀਜ਼ਾਂ ਦੇ ਉੱਪਰ ਲੈ ਕੇ ਸਹਿਮਤੀਆਂ ਹੁੰਦੀਆਂ ਨੇ। ਹੁਣ ਇਹ ਅੰਦਰਲੀਆਂ ਗੱਲਾਂ ਹੁੰਦੀਆਂ ਪਾਰਟੀਆਂ ਦੇ, ਇਹ ਆਮ ਤੌਰ ਤੇ ਜਿਹੜੇ ਬਾਹਰ ਅਸੀਂ ਸੁਣਨ ਨੂੰ ਮਿਲਦੀਆਂ ਨੇ ਉਹ ਅਫਵਾਹਾਂ ਕਹਿ ਸਕਦੇ ਹਾਂ ਅਸੀਂ, ਕਿਉਂਕਿ ਅੰਦਰਲੀ ਗੱਲ ਸਿਰਫ ਉਹ ਦੋ ਲੀਡਰ ਜਾਣਦੇ ਨੇ ਜਿਨ੍ਹਾਂ ਨੇ ਆਪਸ ਦੇ ਵਿੱਚ ਸਮਝੌਤਾ ਕਰਨਾ ਹੈ। ਜੇ ਅਸੀਂ ਇੱਕ ਕਿਸੇ ਸਿਆਣੇ ਲੀਡਰ ਨਾਲ ਗੱਲ ਕਰਾਂਗੇ ਨਾ, ਜੇ ਅਸੀਂ ਲੋਕਲ ਲੈਵਲ ਦੇ ਕਿਸੇ ਡਿਸਟ੍ਰਿਕਟ ਲੈਵਲ ਦੇ ਲੀਡਰ ਨਾਲ ਗੱਲ ਕਰਾਂਗੇ ਜਾਂ ਅਸੀਂ ਸਟੇਟ ਲੈਵਲ ਦੇ ਲੀਡਰ ਨਾਲ ਵੀ ਗੱਲ ਕਰਾਂਗੇ, ਤਾਂ ਉਹਨਾਂ ਦਾ ਕਹਿਣਾ ਹਮੇਸ਼ਾ ਇਹੀ ਹੁੰਦਾ ਵੀ ਯਾਰ ਇਹ ਸਾਡੇ ਵੱਸ ਤੋਂ ਬਾਹਰ ਦੀ ਗੱਲ ਹੈ, ਸਾਡੇ ਪੱਧਰ ਤੋਂ ਉੱਪਰਲੀ ਗੱਲ ਹੈ। ਇਹ ਜਿਹੜਾ ਇਹ ਫੈਸਲਾ ਲੈਣਾ ਹੈ ਪਾਰਟੀ ਪ੍ਰਧਾਨਾਂ ਨੇ ਆਪਸ ਦੇ ਵਿੱਚ ਬੈਠ ਕੇ ਲੈਣਾ ਹੈ।
ਤਾਂ ਉਸ ਚੀਜ਼ ਦਾ ਅਸੀਂ ਹਜੇ ਇਹ ਕਲੀਅਰ ਨਹੀਂ ਕਹਿ ਸਕਦੇ ਇਸ ਚੀਜ਼ ਨੂੰ ਕਿ ਉਹ ਕਿਉਂ ਨਹੀਂ ਹੋ ਰਿਹਾ ਜਾਂ ਕੀ ਹੋ ਰਿਹਾ। ਜਦੋਂ ਤੱਕ ਦੋਨਾਂ ਪਾਰਟੀਆਂ ਦੇ ਵਿੱਚੋਂ ਇੱਕ ਸੀਨੀਅਰ ਲੀਡਰ, ਯਾਨੀ ਕਿ ਇੱਧਰੋਂ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਖੁਦ ਜਾਂ ਉੱਧਰੋਂ ਭਾਰਤੀ ਜਨਤਾ ਪਾਰਟੀ ਦਾ ਕੋਈ ਸੀਨੀਅਰ ਲੈਵਲ ਦਾ ਲੀਡਰ ਜਿਹੜਾ ਕਿ ਦਿੱਲੀ ਤੋਂ ਮਤਲਬ ਆਪਰੇਟ ਕਰਦਾ ਹੋਵੇ ਇਸ ਚੀਜ਼ ਨੂੰ, ਉਹ ਨਹੀਂ ਇਸ ਚੀਜ਼ ਨੂੰ ਆਫੀਸ਼ੀਅਲੀ ਦੱਸਦਾ, ਉਦੋਂ ਤੱਕ ਅਸੀਂ ਕੁਝ ਨਹੀਂ ਕਹਿ ਸਕਦੇ ਇਸ ਚੀਜ਼ ਬਾਰੇ।
ਚੋਣਾਂ ਤੁਸੀਂ ਕਾਫੀ ਨੇੜੇ ਤੋਂ ਦੇਖੀਆਂ ਨੇ, 23-24 ਸਾਲ ਦਾ ਐਕਸਪੀਰੀਅੰਸ ਹੈ ਤੇ ਜਮਾ ਐਨ ਮੌਕੇ ਤੇ ਆ ਕੇ ਚੋਣ ਤੋਂ ਥੋੜਾ ਸਮਾਂ ਪਹਿਲਾਂ ਵੀ ਤਖਤਾ ਪਲਟਦਾ ਦੂਜੀ ਪਾਰਟੀ ਨੂੰ ਲੈ ਕੇ, ਕਿਸੇ ਹੋਰ ਦੂਜੀ ਵਿਰੋਧੀ ਪਾਰਟੀਆਂ ਨੂੰ ਲੈ ਕੇ?
ਬਿਲਕੁਲ ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੇ ਕਈ ਵਾਰ ਹੁੰਦਾ ਹੈ ਕਿ ਸਾਨੂੰ ਲੱਗ ਰਿਹਾ ਹੁੰਦਾ ਹੈ ਕਿ ਇਹ ਲੀਡਰ ਜਿੱਤ ਜਾਏਗਾ, ਇਹ ਲੀਡਰ ਬਹੁਤ ਚੜ੍ਹਾਈ ਹੈ, ਬਹੁਤ ਸਿਰੇ ਚੱਲ ਰਿਹਾ, ਲੋਕ ਬਹੁਤ ਦਿਸ ਰਹੇ ਨੇ, ਇਕੱਠ ਬਹੁਤ ਦਿਸ ਰਹੇ ਨੇ। ਅਸੀਂ ਨਿਗਾਹ ਮਾਰਦੇ ਹਾਂ ਜਦੋਂ ਰੈਲੀਆਂ ਤੇ ਦੇਖਦੇ ਹਾਂ ਨਾ, ਅਸੀਂ ਦੇਖਦੇ ਹਾਂ ਯਾਰ ਵੀ ਕਾਂਗਰਸ ਦਾ ਰਸ਼, ਓ ਹੋ ਹੋ, ਬੱਲੇ ਬੱਲੇ ਬੱਲੇ। ਉਸ ਤੋਂ ਬਾਅਦ ਅਕਾਲੀ ਦਲ ਆ ਗਈ, ਓ ਹੋ ਹੋ, ਇਹਨਾਂ ਦਾ ਇਕੱਠ ਤਾਂ ਉਹਨਾਂ ਤੋਂ ਵੀ ਬੱਲੇ ਬੱਲੇ ਬੱਲੇ। ਪਰ ਉਹ ਇਕੱਠ ਤੇ ਵੋਟਾਂ ਦੋਨੇ ਅਲੱਗ-ਅਲੱਗ ਚੀਜ਼ਾਂ ਨੇ। ਜ਼ਰੂਰੀ ਨਹੀਂ ਕਿ ਇਕੱਠ ਵੋਟਾਂ 'ਚ ਕਨਵਰਟ ਹੋਵੇ। ਆਮ ਤੌਰ ਤੇ ਸਿਆਸਤ ਦੇ ਵਿੱਚ ਇਹ ਕੰਮ ਵੀ ਹੋ ਜਾਂਦੇ ਨੇ ਕਿ ਇੱਕ ਪਾਰਟੀ ਦਾ ਇਕੱਠ ਵਧਾਉਣ ਦੇ ਲਈ ਉਹਨਾਂ ਦਾ ਵਿਰੋਧੀ ਬੰਦੇ ਭੇਜ ਦਿੰਦਾ ਹੈ ਕਿ ਉਹ ਇੱਕ ਵਹਿਮ ਦੇ ਵਿੱਚ ਰਹੇ ਕਿ ਯਾਰ ਮੇਰਾ ਤਾਂ ਇਕੱਠ ਹੀ ਬਹੁਤ ਵੱਡਾ ਸੀ, ਜਾਂ ਇੱਕ ਕੋਈ ਤੀਸਰੀ ਧਿਰ ਹੈ, ਉਹਨੂੰ ਡਰਾਉਣ ਵਾਸਤੇ ਵੀ ਇਹ ਕੰਮ ਚੱਲਦਾ ਰਹਿੰਦਾ ਹੈ। ਤੇ ਇਹ ਜਿਹੜਾ ਤਖਤਾ ਪਲਟ ਹੈ, ਇਹ ਜਮਾਂ ਮੌਕੇ ਤੇ ਵੀ ਹੋ ਜਾਂਦਾ, ਕਿਉਂਕਿ ਮੌਕੇ ਤੇ ਕਈ ਸੀਨੀਅਰ ਲੀਡਰ ਇੱਕ ਪਾਰਟੀ ਤੋਂ ਟੁੱਟ ਕੇ ਦੂਸਰੀ ਪਾਰਟੀ ਚਲੇ ਜਾਂਦੇ ਨੇ। ਯਾਨੀ ਕਿ ਜਦੋਂ ਤੱਕ ਵੋਟਾਂ ਨਹੀਂ ਪੈ ਜਾਂਦੀਆਂ, ਵੋਟਾਂ ਦੇ ਆਖਰੀ ਟਾਈਮ ਤੱਕ, ਇੱਕ ਦਿਨ ਪਹਿਲਾਂ ਤੱਕ ਕੁਝ ਵੀ ਹੋ ਸਕਦਾ ਹੈ। ਕਈ ਵਾਰ ਇਸ ਤਰ੍ਹਾਂ ਦੇ ਹਾਲਾਤ ਵੀ ਬਣ ਜਾਂਦੇ ਨੇ ਕਿ ਇੱਕ ਪਾਰਟੀ ਜਿਹੜੀ ਛੋਟੀ ਹੈ, ਦੋ ਧਿਰਾਂ ਉੱਪਰ ਵੱਡੇ ਮੁਕਾਬਲੇ ਤੇ ਨੇ, ਤੀਸਰੀ ਪਾਰਟੀ ਦੇ ਲੀਡਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦਾ ਪ੍ਰਚਾਰ ਘਟਵਾਇਆ ਜਾਂਦਾ ਹੈ। ਇੱਕ ਲੀਡਰ ਜਿਹਨੂੰ ਲੱਗਦਾ ਕਿ ਮੇਰਾ ਪ੍ਰਚਾਰ ਯਾਰ ਬਹੁਤਾ ਨਹੀਂ ਹੋ ਪਾ ਰਿਹਾ ਜਾਂ ਮੈਂ ਜਿੱਤਣ ਦੇ ਚਾਂਸ ਤਾਂ ਹੈ ਨਹੀਂ, ਉਸ ਦਾ ਪ੍ਰਚਾਰ ਘਟਵਾ ਦਿੱਤਾ ਜਾਂਦਾ ਕਿ ਉਹਦੀ ਵੋਟ ਉਧਰ ਨਾ ਪਵੇ। ਇੱਥੋਂ ਤੱਕ ਕਿ ਇਲਜ਼ਾਮ ਲੱਗਦੇ ਰਹੇ ਨੇ। ਜੇ ਅਸੀਂ ਪਿਛਲੇ ਵਿਧਾਨ ਸਭਾ ਚੋਣਾਂ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਤੋਂ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀ ਸਰੂਪ ਚੰਦ ਸਿੰਗਲਾ, ਉਹਨਾਂ ਨੇ ਇੱਥੋਂ ਤੱਕ ਵੀ ਇਲਜ਼ਾਮ ਲਗਾਤਾ ਸੀ ਕਿ ਬਾਦਲ ਪਰਿਵਾਰ ਨੇ ਆਪਣਾ ਜਿਹੜਾ ਹੈਗਾ ਭਾਈ ਭਤੀਜਾਵਾਦ ਪਕਾਉਂਦੇ ਹੋਏ ਜਿਹੜੀ ਅਕਾਲੀ ਦਲ ਨੂੰ ਪੈਣ ਵਾਲੀ ਵੋਟ ਸੀ, ਉਹ ਕਾਂਗਰਸ ਦੇ ਮਨਪ੍ਰੀਤ ਸਿੰਘ ਬਾਦਲ ਨੂੰ ਪਵਾਤੀ ਸੀ। ਹਾਲਾਂਕਿ ਹਾਰ ਦੋਨੋਂ ਹੀ ਗਏ, ਮਨਪ੍ਰੀਤ ਸਿੰਘ ਬਾਦਲ ਵੀ ਹਾਰ ਗਏ, ਸਰੂਪ ਸਿੰਗਲਾ ਵੀ ਹਾਰ ਗਏ। ਜਿੱਤ ਆਮ ਆਦਮੀ ਪਾਰਟੀ ਗਈ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਉਸ ਵੇਲੇ ਹਵਾ ਚੱਲੀ ਹੋਈ ਸੀ, ਬਦਲਾਅ ਦੀ ਜਿਹੜੀ ਰਾਜਨੀਤੀ ਦੀ ਗੱਲ ਹੋ ਰਹੀ ਸੀ ਉਹਨਾਂ ਟਾਈਮਾਂ ਦੇ ਵਿੱਚ, ਤਾਂ ਵੋਟਰ ਸਾਰੇ ਉਸ ਪਾਸੇ ਝੁਕੇ ਹੋਏ ਸੀਗੇ। ਤਾਂ ਇਹ ਚੀਜ਼ਾਂ ਵੀ ਹੋ ਜਾਂਦੀਆਂ ਨੇ ਕਈ ਵਾਰ।
ਜਿਵੇਂ ਕਿ ਜੱਸਲ ਸਾਹਿਬ, ਅਕਾਲੀ ਦਲ ਨੂੰ ਕਿਸਾਨਾਂ ਦੀ ਪਾਰਟੀ ਵੀ ਕਿਹਾ ਜਾਂਦਾ ਹੈ। ਅਕਸਰ ਅਕਾਲੀ ਲੀਡਰ ਵੀ ਇਹ ਐਲਾਨ ਕਰਦੇ ਨੇ, ਇਹ ਗੱਲਾਂ ਕਰਦੇ ਨੇ ਵੀ ਕਿਸਾਨ ਸਾਡੇ ਨੇ, ਅਸੀਂ ਕਿਸਾਨਾਂ ਦੀ ਪਾਰਟੀ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਅਕਾਲੀ ਦਲ ਖੜਦਾ ਹੈ। ਤੇ ਉਸ ਨੂੰ ਲੈ ਕੇ ਕੀ ਪ੍ਰਭਾਵਿਤ ਹੋਣਗੀਆਂ ਚੋਣਾਂ, ਕੀ ਲੱਗਦਾ?
ਦੇਖੋ, ਅਸੀਂ ਜੇ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਸ਼ੁਰੂ ਤੋਂ ਇਹ ਸਮਝਿਆ ਜਾਂਦਾ ਰਿਹਾ ਹੈ ਕਿ ਇਹ ਕਿਸਾਨਾਂ ਦੀ ਪਾਰਟੀ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਖੜਨ ਵਾਲੀ ਪਾਰਟੀ ਹੈ ਜਾਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰਨ ਵਾਲੀ ਪਾਰਟੀ ਹੈ। ਹਰਸਿਮਰਤ ਕੌਰ ਬਾਦਲ ਨੇ ਕੇਂਦਰ ਸਰਕਾਰ ਦੇ ਦੌਰਾਨ ਜਦੋਂ ਇਹ ਮਿਨਿਸਟਰੀ ਦੇ ਵਿੱਚ ਹੁੰਦੇ ਸੀਗੇ, ਯਾਨੀ ਕਿ ਫੂਡ ਪ੍ਰੋਸੈਸਿੰਗ ਮਿਨਿਸਟਰ ਹੁੰਦੇ ਸੀਗੇ, ਉਸ ਦੌਰਾਨ ਇਹਨਾਂ ਨੇ ਆਵਾਜ਼ ਵੀ ਚੱਕੀ ਸੀ ਕਿ ਜਿਹੜਾ ਟਰੈਕਟਰ ਦੇ ਉੱਪਰ ਟੋਲ ਟੈਕਸ ਲੱਗਦਾ ਉਹਨੂੰ ਮਾਫ ਕੀਤਾ ਜਾਵੇ ਜਾਂ ਟਰੈਕਟਰ ਨੂੰ ਖੇਤੀ ਸੰਦ ਮੰਨਿਆ ਜਾਵੇ ਤੇ ਇਸ ਨੂੰ ਜਿਹੜਾ ਹੈ ਟੈਕਸ ਮੁਕਤ ਕੀਤਾ ਜਾਵੇ। ਇਸ ਤਰ੍ਹਾਂ ਦੀਆਂ ਆਵਾਜ਼ਾਂ ਚੱਕੀਆਂ ਵੀ ਨੇ। ਹੋਰ ਵੀ ਕਈ ਜਿਹੜੇ ਮੁੱਦੇ ਹੁੰਦੇ ਨੇ, ਜਿਵੇਂ ਖਾਦਾਂ ਦੇ ਮੁੱਦੇ ਜਾਂ ਉਸ ਤਰੀਕੇ ਦੇ, ਉਹ ਆਵਾਜ਼ਾਂ ਚੱਕਦੇ ਵੀ ਰਹੇ ਨੇ। ਪਰ ਜੇ ਅਸੀਂ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਦੋਂ ਤਿੰਨ ਖੇਤੀ ਬਿੱਲ ਕੇਂਦਰ ਦੇ ਵਿੱਚ ਆਏ, ਉਸ ਦੌਰਾਨ ਦਿੱਲੀ ਦੇ ਵਿੱਚ ਤਾਂ ਧਰਨਾ ਲੱਗਿਆ ਕਿਸਾਨਾਂ ਦਾ, ਕਿਸਾਨਾਂ ਨੇ ਲੰਬਾ ਟਾਈਮ ਧਰਨਾ ਲਗਾਈ ਰੱਖਿਆ, ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ।
ਬਿਲਕੁਲ।
ਤਾਂ ਉਸੇ ਦੌਰਾਨ ਇਹਨਾਂ ਦੇ ਘਰ ਦੇ ਅੱਗੇ, ਬਾਦਲ ਪਿੰਡ ਦੇ ਵਿੱਚ ਘਰ ਦੇ ਅੱਗੇ ਇਹਨਾਂ ਦੇ ਕਿਸਾਨਾਂ ਨੇ ਧਰਨਾ ਲਗਾਤਾ ਸੀਗਾ। ਤੇ ਉਹ ਵਿਰੋਧ ਨੂੰ ਦੇਖਦੇ ਹੋਏ ਇਹਨਾਂ ਨੇ ਹਰਸਿਮਰਤ ਕੌਰ ਬਾਦਲ ਨੇ 17 ਸਤੰਬਰ 2020 ਨੂੰ ਫੂਡ ਪ੍ਰੋਸੈਸਿੰਗ ਜਿਹੜੀ ਮਿਨਿਸਟਰੀ ਸੀ ਇਹਨਾਂ ਦੀ, ਉਸ ਤੋਂ ਇਹਨਾਂ ਨੇ ਅਸਤੀਫਾ ਦਿੱਤਾ। ਬਤੌਰ ਮੰਤਰੀ ਇਹਨਾਂ ਨੇ ਉੱਥੋਂ ਅਸਤੀਫਾ ਦਿੱਤਾ। ਉਸ ਤੋਂ ਬਾਅਦ ਇਹ ਸਿੰਪਲ ਪਲੇਨ ਐਮਪੀ ਰਹਿ ਗਏ। ਤੇ ਉਦੋਂ ਇਹਨਾਂ ਨੇ ਇਹ ਮਤਲਬ ਕਿਸਾਨਾਂ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡੇ ਹੱਕ ਦੇ ਵਿੱਚ ਆ, ਪਰ ਕਿਸਾਨਾਂ ਨੇ ਉਸ ਗੱਲ ਨੂੰ ਇਹਨਾਂ ਦੀ ਨੂੰ ਮੰਨਿਆ ਨਹੀਂ, ਉਹ ਇਸ ਗੱਲ ਦੇ ਲਈ ਤਿਆਰ ਨਹੀਂ ਹੋਏ। ਉਹਨਾਂ ਨੂੰ ਇਹ ਗੱਲ ਹਜਮ ਆਉਣੀ ਮੁਸ਼ਕਲ ਹੋ ਗਈ ਕਿ ਵਾਕਈ ਸਾਡੇ ਨਾਲ ਨੇ। ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਆਪਣੀ ਸਿਆਸਤ ਬਚਾਉਣ ਵਾਸਤੇ ਉਹਨਾਂ ਨੇ ਅਸਤੀਫਾ ਦਿੱਤਾ ਹੈ। ਉਹਦਾ ਕਾਰਨ ਸੀਗਾ ਕਿ ਉਸ ਤੋਂ ਕੁਝ ਦਿਨ ਪਹਿਲਾਂ ਹੀ ਹਲੇ ਹਰਸਿਮਰਤ ਕੌਰ ਬਾਦਲ ਦੇ ਵੀ ਖੁਦ ਦੇ ਬਿਆਨ ਆ ਰਹੇ ਸੀਗੇ, ਪ੍ਰਕਾਸ਼ ਸਿੰਘ ਬਾਦਲ ਦੇ ਬਿਆਨ ਆ ਰਹੇ ਸੀਗੇ ਕਿ ਜੀ ਖੇਤੀ ਬਿੱਲ ਬਹੁਤ ਚੰਗੇ ਨੇ, ਖੇਤੀ ਬਿੱਲ ਕਿਸਾਨਾਂ ਦੇ ਹੱਕ ਵਿੱਚ ਨੇ। ਪਰ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਘਰ ਦੇ ਅੱਗੇ, ਦਰਵਾਜ਼ੇ ਦੇ ਅੱਗੇ ਧਰਨੇ ਲੱਗਣੇ ਸ਼ੁਰੂ ਹੋ ਗਏ, ਤਾਂ ਉਸ ਵੇਲੇ ਇਹਨਾਂ ਨੇ ਫਿਰ ਅਸਤੀਫਾ ਦਿੱਤਾ। ਤਾਂ ਉਹ ਵਿਰੋਧਤਾ ਜਿਹੜੀ ਹੈਗੀ ਆ ਕਿਸਾਨਾਂ ਵੱਲੋਂ ਇਹਨਾਂ ਦੀ ਜਿਹੜੀ ਹੈਗੀ ਆ ਉਹ ਬਣੀ ਹੋਈ ਸੀਗੀ। ਤੇ ਉਹ ਜਿਹੜੀ ਕਿਸਾਨਾਂ ਦੀ ਵਿਰੋਧਤਾ ਹੈ, ਉਹ ਕਿਸਾਨਾਂ ਦੀ ਵਿਰੋਧਤਾ ਦੇ ਕਾਰਨ ਉਹ ਜਿਹੜੀ ਪਿੰਡਾਂ ਦੇ ਵਿੱਚੋਂ ਪੈਣ ਵਾਲੀ ਵੋਟ ਹੈਗੀ ਹੈ, ਜਿਹੜੀ ਕਿ ਕਿਸਾਨੀ ਵੋਟ ਹੈਗੀ ਹੈ, ਉਹ ਟੁੱਟੀ। ਉਹ ਟੁੱਟੀ ਤੇ ਆਮ ਆਦਮੀ ਪਾਰਟੀ ਨੂੰ ਭੁਗਤੀ। ਜਿਹੜਾ ਬਠਿੰਡਾ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ ਜਿੱਤਿਆ, ਉਹਦਾ ਕਾਰਨ ਵੀ ਇਹੀ ਸੀਗਾ। ਤੇ ਹੁਣ ਉਹ ਵਿਰੋਧਤਾ ਦਾ ਅਸਰ ਅੱਜ ਦੇ ਸਮੇਂ ਤੱਕ ਕਿੰਨਾ ਹੈਗਾ, ਇਹ ਹੁਣ ਵੋਟਾਂ ਦੇ ਦੌਰਾਨ ਹੀ ਪਤਾ ਲੱਗੇਗਾ, ਕਿਉਂਕਿ ਥੋੜ੍ਹਾ ਜਿਹਾ ਹਜੇ ਮਾਹੌਲ ਜਦੋਂ ਭਖੇਗਾ ਤਾਂ ਉਸ ਵੇਲੇ ਨਜ਼ਰ ਆਏਗਾ। ਕਿਉਂਕਿ ਹਾਲੇ ਤੱਕ ਤਾਂ ਕਿਸਾਨ ਵੀ ਖੁਦ ਉਲਝੇ ਹੋਏ ਨੇ, ਕਿਉਂਕਿ ਕਿਸਾਨਾਂ ਨੂੰ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਸੀਗੇ ਉਹ ਉਹਨਾਂ ਦੇ ਵੀ ਨਹੀਂ ਖਰੇ ਉਤਰੇ। ਅੱਛਾ, ਜੇ ਇਹਨਾਂ ਦੀਆਂ ਫਸਲਾਂ ਡੁੱਬੀਆਂ ਤਾਂ ਫਸਲਾਂ ਦਾ ਮੁਆਵਜ਼ਾ ਅੱਜ ਤੱਕ ਰੁਲੀ ਜਾ ਰਿਹਾ, ਮੁਆਵਜ਼ਾ ਨਹੀਂ ਮਿਲਿਆ। ਕਿਸਾਨਾਂ ਵੱਲੋਂ ਲਗਾਤਾਰ ਇਲਜ਼ਾਮ ਲਾਏ ਜਾ ਰਹੇ ਨੇ। ਧਰਨਿਆਂ ਦੀ ਗੱਲ ਕੀਤੀ, ਧਰਨੇ ਪ੍ਰਦਰਸ਼ਨ ਅੱਜ ਵੀ ਪੰਜਾਬ ਦੇ ਵਿੱਚ ਜਾਰੀ ਨੇ। ਤਾਂ ਉਹ ਹੁਣ ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਕਿਸਾਨਾਂ ਨੂੰ ਵਾਪਸ ਇਹਨਾਂ ਦੇ ਨਾਲ ਜੋੜਦੀਆਂ ਨੇ ਅਕਾਲੀ ਦਲ ਦੇ ਨਾਲ, ਜਾਂ ਸਟਿਲ ਉਹ ਜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਜਾਂ ਉਹ ਕਾਂਗਰਸ ਨੂੰ ਭੁਗਤਣਗੇ, ਉਹ ਹਜੇ ਕਿਸਾਨ ਯੂਨੀਅਨਾਂ ਦਾ ਆਪਣਾ ਫੈਸਲਾ ਹੋਏਗਾ।
ਤੇ ਕਿਸਾਨ ਵੋਟ ਬੈਂਕ ਤੇ ਫਰਕ ਵੀ ਪੈ ਸਕਦਾ ਹੈ।
ਕਿਸਾਨ ਵੋਟ ਬੈਂਕ ਦੇ ਉੱਪਰ ਪੂਰਾ ਪੂਰਾ ਫਰਕ ਪਏਗਾ ਉਸ ਚੀਜ਼ ਦਾ। ਤੇ ਉਹ ਚੀਜ਼ ਹੁਣ ਇਹ ਤਾਂ ਗੱਲ ਮੰਨਣੀ ਪਏਗੀ, ਇਹ ਗੱਲ ਤਾਂ ਕਨਫਰਮ ਹੈ ਕਿ ਜਿਹੜੇ ਕਿਸਾਨ ਹੈਗੇ ਨੇ ਉਹ ਕਿਸਾਨ ਭਾਰਤੀ ਜਨਤਾ ਪਾਰਟੀ ਨੂੰ ਸਿਰੇ ਤੋਂ ਨਕਾਰਦੇ ਨੇ।
ਹਾਲਾਂਕਿ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਫੈਸਲੇ ਨੇ ਇਕੱਲੇ ਕਿਸਾਨ ਯੂਨੀਅਨਾਂ ਦੇ ਨੇ, ਅੰਦਰ ਖਾਤੇ ਕਿਸਾਨ ਨਾਲ ਨੇ, ਚਾਹੇ ਉਹ ਕੇਂਦਰ ਸਰਕਾਰ ਵੱਲੋਂ ਦਿੱਤੇ ਜਾਣ ਵਾਲੀ ਜਿਹੜੀ ਕਿਸਾਨ ਨਿਧੀ ਹੈ, 2000 ਰੁਪਏ ਜਿਹੜਾ ਆਉਂਦਾ ਹੈ ਹਰ 4 ਮਹੀਨਿਆਂ ਬਾਅਦ, ਚਾਹੇ ਉਹਦੀ ਗੱਲ ਕਰ ਲਈਏ, ਜਿਹੜੇ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ 2000 ਰੁਪਏ ਆਉਂਦਾ ਹੈ, ਉਹਨਾਂ ਦੀ ਵੋਟ ਤਾਂ ਭਾਰਤੀ ਜਨਤਾ ਪਾਰਟੀ ਨੂੰ ਪੈਣੀ ਤੈਅ ਹੈ, ਕਿਉਂਕਿ ਉਹ ਨਹੀਂ ਚਾਹਣਗੇ ਕਿ ਜਿਹੜਾ ਉਹਨਾਂ ਦਾ 2000 ਰੁਪਏ ਆਉਣਾ ਬੰਦ ਹੋ ਜਾਏ। ਤੇ ਉਹ ਹੁਣ ਆਪਾਂ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ, ਇਸ ਗੱਲ ਨੂੰ ਅਸੀਂ ਡਿਫਰੈਂਸ਼ੀਏਟ ਨਹੀਂ ਕਰ ਸਕਦੇ ਕਿ ਕਿਸਾਨੀ ਵੋਟ ਹਾਲੇ ਕਿਸ ਪਾਸੇ ਹੈ। ਜਿਵੇਂ ਜਿਵੇਂ ਚੋਣਾਂ ਭਖਣਗੀਆਂ, ਉਸ ਵੇਲੇ ਉਹ ਆਪਣਾ ਰੁੱਖ ਅਪਣਾਉਣਗੇ।
ਸੋ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਅੰਮ੍ਰਿਤ ਜੱਸਲ, ਜਿਨ੍ਹਾਂ ਨੇ ਬਠਿੰਡਾ ਲੋਕ ਸਭਾ ਸੀਟ ਨੂੰ ਲੈ ਕੇ ਸਾਡੇ ਨਾਲ ਵਿਸ਼ੇਸ਼ ਚਰਚਾ ਕੀਤੀ। ਲੇਕਿਨ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਨਤਾ ਕਿਸ ਲੀਡਰ ਦੇ ਸਿਰ ਤੇ ਜਾਂ ਕਿਸ ਪਾਰਟੀ ਦੇ ਸਿਰ ਤੇ ਜਿੱਤ ਦਾ ਤਾਜ ਸਜਾਉਂਦੀ ਹੈ। ਕੁਨਾਲ ਬੰਸਲ, Punjab Tak, ਬਠਿੰਡਾ।